ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ ਕਿ ਇੱਕ ਵਿਸ਼ਾਲ ਭੰਡਾਰਾ ਜਿਹੜਾ ਤੁਹਾਡੇ ਸਾਹਮਣੇ ਚੱਲ ਰਿਹਾ। ਵੈਸੇ ਤਾਂ ਤਿੰਨ ਭੰਡਾਰੇ ਇੱਥੇ ਚੱਲ ਰਹੇ ਨੇ। ਇਸ ਵਕਤ ਅਸੀਂ ਖੜੇ ਹਾਂ ਅਹਿਮਦਗੜ੍ਹ ਦੇ ਨਜ਼ਦੀਕ ਜੰਗੇੜਾ ਪੁਲ ਦੇ ਉੱਤੇ, ਜਿੱਥੇ ਮਾਤਾ ਨੈਣਾ ਦੇਵੀ ਜਾਣ ਵਾਸਤੇ ਜਿਹੜੇ ਭਗਤ ਨੇ, ਉਹਨਾਂ ਵਾਸਤੇ ਜਿਹੜੇ ਭੰਡਾਰੇ ਜਿਹੜੇ ਇੱਥੇ ਲੱਗੇ ਹੋਏ ਨੇ।
ਚਮਚਾ ਲੈ ਕੇ ਆ ਜੈ ਮਾਤਾ ਦੀ ਭਗਤੋ।
ਤੁਸੀਂ ਜਾਣਦੇ ਹੋ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਉਣ ਦਾ ਮਹੀਨਾ ਚੜ੍ਹਦੇ ਹੀ ਭਗਤੀ ਦੀ ਜਿਹੜੀ ਲਹਿਰ ਆ, ਉਹ ਮਾਤਾ ਰਾਣੀ ਦੇ ਭਗਤਾਂ ਦੇ ਉੱਤੇ ਚੜ੍ਹ ਜਾਂਦੀ ਹੈ। ਮਾਤਾ ਨੈਣਾ ਦੇਵੀ ਦੇ ਚਾਲਿਆਂ ਦੀ ਜਿਹੜੀ ਸ਼ੁਰੂਆਤ ਆ, ਉਹ ਹੋ ਚੁੱਕੀ ਹੈ। ਇਸ ਚਾਲਿਆਂ ਦੇ ਨਾਲ ਹੀ ਆਤਮਿਕ ਉਤਸ਼ਾਹ, ਸ਼ਰਧਾ ਤੇ ਸੇਵਾ ਦੀ ਲਹਿਰ ਬਣ ਜਾਂਦੀ ਹੈ। ਮਾਤਾ ਨੈਣਾ ਦੇਵੀ ਦੇ ਵੱਡੀ ਗਿਣਤੀ ਵਿੱਚ ਭਗਤ ਜਨ ਹਰ ਕੋਨੇ ਤੋਂ ਦਰਸ਼ਨਾਂ ਲਈ ਜਾਂਦੇ ਹਨ। ਇਹਨਾਂ ਚਾਲਿਆਂ ਵਿੱਚ ਕੋਈ ਪੈਦਲ ਜਾਂਦਾ ਹੈ, ਕੋਈ ਸਾਈਕਲ ਤੇ, ਤੇ ਕਈ ਭਗਤ ਜਨ ਆਪਣੀਆਂ ਗੱਡੀਆਂ ਦੇ ਉੱਤੇ ਵੀ ਰਵਾਨਾ ਹੁੰਦੇ ਹਨ। ਇਹ ਯਾਤਰਾ ਸਿਰਫ ਸਰੀਰਕ ਨਹੀਂ, ਸਗੋਂ ਆਤਮਿਕ ਆਤਮਿਕ ਤੌਰ ਤੇ ਵੀ ਇੱਕ ਅਨੁਭਵ ਹੈ। ਭਗਤਾਂ ਦੇ ਚਿਹਰਿਆਂ ਦੇ ਉੱਤੇ ਇੱਕ ਉਤਸ਼ਾਹ, ਹੌਸਲਾ, ਮਹਾਰਾਣੀ ਦਾ ਕਹਿਣਾ ਹੈ। ਇਹ ਸਭ ਕੁਝ ਦਰਸਾਉਂਦਾ ਹੈ ਕਿ ਉਹ ਮਾਤਾ ਰਾਣੀ ਦੀ ਅਪਾਰ ਕਿਰਪਾ ਤੇ ਪੂਰਾ ਵਿਸ਼ਵਾਸ ਰੱਖਦੇ ਹਨ। ਮਾਤਾ ਦੇ ਚਾਲਿਆਂ ਤੇ ਰਸਤੇ ਵਿੱਚ ਸਵੇਰ ਤੋਂ ਸ਼ਾਮ ਤੱਕ ਲੰਗਰ ਚੱਲਦੇ ਹਨ। ਹਰ ਥਾਂ ਭਗਤਾਂ ਲਈ ਖਾਣ ਪੀਣ ਦੀ ਸੰਪੂਰਨ ਸੇਵਾ ਉਪਲਬਧ ਹੁੰਦੀ ਹੈ। ਭੋਜਨ ਦੇ ਨਾਲ ਨਾਲ ਪਾਣੀ, ਰਹਿਣ ਬਸੇਰੇ, ਵਿਸ਼ਰਾਮ, ਮੈਡੀਕਲ ਦੀ ਸਹੂਲਤ ਤੇ ਸਭ ਸੇਵਾਵਾਂ ਦਾ ਕੋਈ ਵੀ ਲਾਭ ਜਿਹੜਾ ਲੈ ਸਕਦਾ ਹੈ।
ਉਹਦੇ ਕੋਲੋਂ ਪੁੱਛ ਜਿਹਦੇ ਕੋਲ ਮਾਂ।
ਤੁਸੀਂ ਦੇਖ ਸਕਦੇ ਹੋ ਕਿ ਮਾਤਾ ਰਾਣੀ ਦੀ ਇਹ ਮਾਤਾ ਰਾਣੀ ਦਾ ਜਿਹੜਾ ਸਰੂਪ ਤੇ ਉਸ ਤੋਂ ਬਾਅਦ ਮਾਤਾ ਰਾਣੀ ਦੀ ਜਿਹੜੀ ਜੋਤ ਜਗ ਰਹੀ ਹੈ। ਅਹਿਮਦਗੜ੍ਹ ਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਲੋਕ ਰਲ ਮਿਲ ਕੇ ਹਮੇਸ਼ਾ ਦੀ ਤਰ੍ਹਾਂ ਜੰਗੇੜੇ ਦੇ ਪੁਲ ਤੇ ਤਿੰਨ ਵਿਸ਼ਾਲ ਜਿਹੜੇ ਭੰਡਾਰੇ ਨੇ, ਉਹ ਮਾਤਾ ਰਾਣੀ ਦੇ ਭਗਤਾਂ ਵਾਸਤੇ ਲੱਗਦੇ ਨੇ। ਇਸ ਵਾਰ ਇਹ ਭੰਡਾਰੇ ਨੇ ਜਿਹੜੇ ਤਿੰਨ ਅਗਸਤ ਤੋਂ ਲੈ ਕੇ ਪੱਚੀ ਪੱਚੀ ਅਗਸਤ, ਪੱਚੀ ਜੁਲਾਈ ਤੋਂ ਲੈ ਕੇ, ਮਾਫ ਕਰਨਾ, ਪੱਚੀ ਜੁਲਾਈ ਤੋਂ ਲੈ ਕੇ ਤਿੰਨ ਅਗਸਤ ਤੱਕ ਜਿਹੜੇ ਹੋਰ ਮਿੱਠੀਆਂ ਆਈਟਮਾਂ, ਜਲੇਬੀਆਂ, ਹਰ ਤਰ੍ਹਾਂ ਦੇ ਜਿਹੜੇ ਪਦਾਰਥ ਨੇ, ਉਹ ਭਗਤ ਜਨਾਂ ਵਾਸਤੇ ਤਿਆਰ ਕੀਤੇ ਜਾਂਦੇ ਨੇ। ਰਹਿਣ ਬਸੇਰੇ, ਪਾਣੀ ਤੇ ਮੈਡੀਕਲ ਦੀ ਜਿਹੜੀ ਸੁਵਿਧਾ ਵੀ ਉਪਲਬਧ ਕਰਵਾਈ ਜਾਂਦੀ ਹੈ, ਕਿਉਂਕਿ ਕਿਸੇ ਵੀ ਭਗਤ ਜਨ ਨੂੰ ਕੋਈ ਵੀ ਅ, ਪ੍ਰਮਾਤਮਾ ਨਾ ਕਰੇ, ਮਾਤਾ ਰਾਣੀ ਨਾ ਕਰਨ, ਕੋਈ ਦਿੱਕਤ ਆ ਜਾਂਦੀ ਦੇ ਵਿੱਚ ਇੱਥੋਂ ਦਰਸ਼ਨਾਂ ਲਈ ਜਾਂਦੇ ਹਨ, ਕਿਉਂਕਿ ਇਹ ਰਸਤਾ ਨਗਰ ਦੇ ਨਾਲ ਨਾਲ ਉਹ ਨੈਣਾ ਦੇਵੀ ਦੇ ਦਰਸ਼ਨ ਕਰਨ ਲਈ ਅੱਗੇ ਭਗਤ ਜਨ ਰਵਾਨਾ ਹੁੰਦੇ ਹਨ। ਇਹ ਰਸਤਾ ਕਾਫੀ ਸ਼ਾਰਟ ਪੈਂਦਾ ਹੈ, ਤਾਂ ਇੱਥੋਂ ਜਿਹੜੇ ਭਗਤ ਜਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਲੰਘਦੇ ਨੇ। ਇਹ ਇੱਥੇ ਦੇਖਣ ਨੂੰ ਮਿਲਦਾ ਕਿ ਭਗਤ ਜਨ ਪੂਰੀ ਸ਼ਰਧਾ ਅਤੇ ਪਿਆਰ ਦੇ ਨਾਲ ਲੰਗਰਾਂ ਵਿੱਚ ਰੁਕ ਕੇ ਲੰਗਰ ਛਕਦੇ ਹਾਂ ਕਰ ਰਿਹਾ ਹੈ।
ਕਿ ਲੰਗਰ ਦੀ ਲੰਗਰ ਦੀ ਸੁੰਦਰਤਾ ਦੇ ਵਿੱਚ ਚਾਰ ਚੰਦ ਲਾ ਰਿਹਾ ਹੈ। ਹਾਂਜੀ ਜਨਾਬ, ਕੀ ਹਾਲ ਹੈ ਜੀ? ਠੀਕ ਹੋ? ਜੈ ਮਾਤਾ ਦੀ ਜੀ। ਕਿੱਥੋਂ ਆਏ ਹੋ ਜਨਾਬ?
ਅਸੀਂ
ਤੁਹਾਡਾ?
ਜਸਵਿੰਦਰ ਸਿੰਘ ਜੀ।
ਤੁਸੀਂ ਵੀ ਨਾਲ ਹੀ ਹੋ ਇਹਨਾਂ ਦੇ?
ਹਾਂਜੀ ਹਾਂਜੀ।
ਅੱਛਾ, ਤੁਸੀਂ ਦੋ ਜਾਣੇ ਜਾ ਰਹੇ ਹੋ, ਹੋਰ ਵੀ ਜਾ ਰਹੇ ਨੇ?
ਚਾਰ ਪੰਜ ਜਣੇ ਆ।
ਪੰਜ ਜਾਣੇ ਜਾ ਰਹੇ ਹੋ, ਵਾਹ ਜੀ ਵਾਹ, ਵਾਹ ਜੀ। ਬੱਚੇ ਨੂੰ ਵੀ ਨਾਲ ਲੈ ਕੇ ਜਾ ਰਹੇ ਹੋ? ਵਾਹ ਜੀ। ਦੇ ਲੋਕ ਜਾਂਦੇ ਨੇ ਹਨ, ਆ ਬੇਟੀ ਵੀ ਜਾ ਰਹੀ ਹੈ। ਮਾਤਾ ਰਾਣੀ ਨੇ ਸਭ ਕੁਝ ਦਿੱਤਾ ਹੈ, ਪਰ ਅਸੀਂ ਮੋਟਰਸਾਈਕਲਾਂ ਤੇ ਜਾਂਦੇ ਆ।
ਦੁਕਾਨਦਾਰ ਹਾਂ ਜੀ।
ਤੁਸੀਂ ਦੁਕਾਨਦਾਰ ਹੋ? ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਜਗੇੜਾ ਜੀ। ਮੈਨੂੰ ਵੀਹ ਸਾਲ ਹੋ ਗਏ ਮਾਤਾ ਦੀ ਸੇਵਾ ਕਰਦੇ ਨੂੰ ਜੀ। ਲੰਗਰ ਤੇ ਮੈਂ ਇੱਥੇ ਚੌਵੀ ਘੰਟੇ ਸੇਵਾ ਕਰਦਾ ਜੀ। ਹਾਂਜੀ।
ਠੀਕ ਚੱਲੀ ਜਾਂਦਾ?
ਹਾਂਜੀ ਹਾਂਜੀ, ਠੀਕ ਚੱਲੀ ਜਾਂਦਾ ਜੀ। ਹਾਂ- ਹਾਂਜੀ, ਇਹ ਮਾਤਾ ਦੀ ਸੇਵਾ ਕਰਦੇ ਆ ਜੀ ਨਾਲ। ਹਾਂਜੀ। ਇੱਕ
ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਸ਼ੁਕਰੀਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਕਿ ਅਸੀਂ ਕੋਈ ਵੀ ਜਿਹੜਾ ਹੈਗਾ ਪੈਸਾ ਨਹੀਂ ਚਾਰਜ ਕਰਦੇ ਹੈਗੇ ਜ਼ਿਆਦਾ, ਜੋ ਵੀ ਪੈਸੇ ਨੇ ਜਿਹੜੇ ਉਹ ਅਸੀਂ ਜਾਇਜ਼ ਜੋ ਪੈਸੇ ਨੇ ਉਹੀ ਅਸੀਂ ਲੈਂਦੇ ਹੈਗੇ ਆ। ਸੋ ਇੱਕ ਵਾਰੀ ਫਿਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਗਤ ਜਨ ਨੇ ਉਹ ਇੱਥੇ ਜਿਹੜਾ ਹੈਗਾ ਲੰਗਰ ਪਾਣੀ ਛਕ ਰਹੇ ਨੇ ਤੇ ਆਪਣੀ ਅਗਲੀ ਯਾਤਰਾ ਵੱਲ ਨੂੰ ਰਵਾਨਾ ਇਹਨਾਂ ਨੇ ਹੋਣਾ ਹੈਗਾ ਇੱਥੋਂ। ਤੇ ਮਾਤਾ ਦੀਆਂ ਭੇਟਾਂ ਚੱਲ ਰਹੀਆਂ ਨੇ, ਜੈਕਾਰੇ ਚੱਲ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਭਗਤ ਜਨ ਇੱਥੇ ਪਹੁੰਚੇ ਹੋਏ ਨੇ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਪਦਾਰਥ ਨੇ ਜਿਹੜੇ ਇੱਥੇ ਬਣਾਏ ਜਾਂਦੇ ਨੇ, ਪਕੌੜੇ, ਖੀਰ, ਜਲੇਬੀਆਂ, ਯਾਨੀ ਲਗਾਤਾਰ ਸੱਤ ਅੱਠ ਦਿਨ ਲਗਾਤਾਰ ਇੱਥੇ ਜਿਹੜੇ। ਜ਼ਰੂਰ ਜੀ ਜ਼ਰੂਰ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਭਗਤ ਜਨ ਇੱਥੋਂ ਮਾਤਾ ਰਾਣੀ ਦੇ ਦਰਬਾਰ ਤੇ ਜਾਂਦੇ ਹਨ ਤੇ ਇੱਥੇ ਲੰਗਰ ਪਾਣੀ। ਅਗਰ ਤੁਹਾਨੂੰ ਸਾਡੀ ਆਵਾਜ਼ ਸਹੀ ਆ ਰਹੀ ਹੈ ਤਾਂ ਪਲੀਜ਼ ਦੱਸ ਦਿਓ।
ਇਹਨਾਂ ਦਾ ਡਰਾਈਵਰ ਸਾਹਿਬ ਇਹ ਗੱਲ ਫਟਾਫਟ ਆਪਣੀ ਗੱਡੀ 'ਚ ਬੈਠੇ।
ਲਗਾਤਾਰ ਦੇਖੋ ਕਿਵੇਂ ਵੱਡੀ ਗਿਣਤੀ ਵਿੱਚ ਆਲੂਆਂ ਦੀਆਂ ਬੋਰੀਆਂ, ਪਾਲਕ, ਪਕੌੜੇ, ਹਰ ਚੀਜ਼ ਜਿਹੜੀ ਹੈਗੀ ਹੈ ਇੱਥੇ ਜਿਹੜੀ ਸੁਵਿਧਾ ਇੱਥੇ ਮੁਹੱਈਆ ਕਰਵਾਈ ਜਾਂਦੀ ਹੈ। ਵਿਸ਼ਾਲ ਲੰਗਰ ਜਿਹੜੇ ਨੇ ਲਾਏ ਜਾਂਦੇ ਨੇ।
ਬੈਠੇ ਗੱਡੀ 'ਚ ਸਿਆਰੀ ਸਿਆਸੀਆਂ ਜਿਹਨੇ ਵੀ ਯਾਤਰੀ ਨੇ, ਇਹਨਾਂ ਨੇ ਚਾਹ ਛਕ ਲਈ ਆ, ਚਾਹ ਪਕੌੜੇ ਛਕੇ, ਫਟਾਫਟ ਗੱਡੀ ਬੈਠੇ ਜੀ। ਡਰਾਈਵਰ ਭਾਈ ਸਾਹਿਬ ਕਹਿੰਦੇ ਨੇ ਜਲਦੀ ਜਲਦੀ ਜਾਣਾ, ਗਰਮੀ ਬਹੁਤ ਜ਼ਿਆਦੀ ਆ।
ਆ ਲਓ ਜੀ।
ਬੈਠੋ ਭਾਈ, ਬੈਠੋ, ਸ਼ਾਬਾਸ਼ ਜੀ।
ਇਹਦੇ ਵਿੱਚ ਆਟਾ ਵੀ ਫੜੋ।
ਹਾਂਜੀ, ਸਾਡੇ ਨਾਲ ਲੰਗਰ ਦੇ ਜਿਹੜੇ ਪ੍ਰਬੰਧਕ ਨੇ ਮੌਜੂਦ ਨੇ। ਹਾਂਜੀ ਜਨਾਬ, ਦੱਸੋ ਇਹ ਲੰਗਰ ਬਾਰੇ ਕਦੋਂ ਦਾ ਚੱਲ ਰਿਹਾ?
ਬਾਰਾਂ ਵਜੇ।
ਹਾਂਜੀ, ਬਾਰਾਂ ਕੁ ਕਿੰਨੇ ਕੁ ਭਗਤ ਜਨ ਆ ਜਾਂਦੇ ਨੇ?
ਬਾਰਾਂ ਵਜੇ ਚਲਾਉਂਦੇ ਆ।
ਕਿੰਨੇ ਕੁ ਭਗਤ ਜਨ ਕਿੰਨੇ ਕੁ ਆ ਜਾਂਦੇ ਨੇ?
ਨਹੀਂ ਆ ਜਾਂਦਾ ਦਸ ਹਜ਼ਾਰ।
ਸੋ ਤੁਸੀਂ ਸੁਣਿਆ ਇਹਨਾਂ ਕੋਲੋਂ ਦਸ ਹਜ਼ਾਰ ਦੇ ਕਰੀਬ ਜਿਹੜੇ ਭਗਤ ਜਨ ਇੱਥੇ ਆ ਜਾਂਦੇ ਨੇ।
ਯਾਤਰੀਆਂ ਨੇ ਖੰਨਾ ਜ਼ਿਆਦਾ ਤਾਜ਼ਾ
ਕੀ ਕੀ ਬਣਾਉਂਦੇ ਰਹਿੰਦੇ ਹੋ, ਕੀ ਕੀ ਬਣਦਾ ਰਹਿੰਦਾ?
ਚਾਹ, ਜਲੇਬੀ, ਬ੍ਰੈਡ, ਪਕੌੜੇ, ਰਸ, ਬਿਸਕੁਟ,
ਹਾਂ, ਸਭ ਕੁਝ ਚੱਲ।
ਬਾਕੀ ਜੋ ਕੋਈ ਦੇਈ ਵੇ ਉਹ ਵੰਡ ਦਿੰਦੇ ਆ।
ਓਕੇ, ਪਕੌੜੇ। ਸੋ ਬਹੁਤ ਬਹੁਤ ਵੱਡਾ ਤੁਹਾਡਾ ਵਧੀਆ ਉਪਰਾਲਾ ਜੀ, ਬਹੁਤ ਵਧੀਆ ਇਹ ਮਾਤਾ ਰਾਣੀ ਦੇ ਭਗਤਾਂ ਵਾਸਤੇ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ।
ਮਾਤਾ ਰਾਣੀ ਤਲਾਂਦੀ ਹੈ, ਜੋ ਤਲਾਂਦੀ ਆ।
ਹਾਂ, ਬਿਲਕੁਲ ਸਹੀ ਗੱਲ ਹੈ। ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇਹਨਾਂ ਦਾ ਕਹਿਣਾ ਕਿ ਸਾਰੀ ਕਿਰਪਾ ਮਾਤਾ ਰਾਣੀ ਦੀ ਹੈ, ਸੋ ਬਹੁਤ ਹੀ ਅਪਾਰ ਕਿਰਪਾ ਦੇ ਨਾਲ ਇਹ ਜਿਹੜੇ ਲੰਗਰ ਇੱਥੇ ਚੱਲ ਰਹੇ ਨੇ।
ਸੱਤ ਸੌ ਉਨਾਸੀ ਨੰਬਰ, ਸੱਤ ਸੌ ਉਨਾਸੀ ਨੰਬਰ ਨੰਬਰ ਆ ਪੀਵੀ ਦਸ, ਇਹਨੂੰ ਮੋਟਰਸਾਈਕਲ ਅੰਦਰ ਕਰੋ, ਸਕੂਟਰ ਅੰਦਰ ਕਰੋ।
ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਭਗਤ ਜਨ ਇੱਥੇ ਆਉਂਦੇ ਨੇ, ਮਾਤਾ ਰਾਣੀ ਦਾ ਪ੍ਰਸ਼ਾਦ ਗ੍ਰਹਿਣ ਕਰਦੇ ਨੇ। ਲੱਗ- ਲੱਗਿਆ ਰਹਿੰਦਾ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸੇਵਾ ਚੱਲ ਰਹੀ ਹੈ, ਪਲੇਟਾਂ ਧੋਣ ਦੀ ਸੇਵਾ ਚੱਲ ਰਹੀ ਹੈ। ਸੋ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਜਿਹੜੇ ਨੇ ਸੰਪੰਨ ਹੋ ਰਹੇ ਨੇ। ਮਾਤਾ ਰਾਣੀ ਜਿਸ ਦੇ ਉੱਤੇ ਜਿਸ ਤਰ੍ਹਾਂ ਦੀ ਕਿਰਪਾ ਕਰਦੀ ਹੈ, ਉਸ ਤਰ੍ਹਾਂ ਦੀ ਜਿਹੜੀ ਸੇਵਾ ਉਸ ਨੂੰ ਮਿਲ ਜਾਂਦੀ।
ਆਜੋ ਜੀ, ਚਾਹ ਚਾਹ ਨਾ ਪਕੌੜੇ ਪਕੌੜੇ ਦਾ ਜ਼ਰੂਰੀ ਹੈ।
Ahmedgarh News ਲਾਈਵ ਚੱਲਦਾ ਹੁਣ ਤਾਂ, ਫੇਸਬੁੱਕ ਖੋਲ। ਸੋ ਤੁਸੀਂ ਦੇਖ ਸਕਦੇ ਹੋ ਕਿ ਟੈਂਪੂ। ਮਾਤਾ ਜੀ ਕਿੱਥੋਂ ਆਏ ਹੋ?
ਅਲੀਪੁਰ ਖਾਲਸਾ ਤੋਂ।
ਹਾਂਜੀ,
ਅਲੀਪੁਰ ਖਾਲਸਾ ਤੋਂ।
ਇਹ ਕਿੱਥੇ ਕੁ ਪੈਂਦਾ?
ਸ਼ੇਰਪੁਰ ਕੋਲੇ ਆ।
ਅੱਛਾ, ਕਾਫੀ ਸੰਗਤ ਜਾ ਰਹੀ ਆ, ਸਾਰੇ ਪਿੰਡ ਦੇ ਹੀ ਨੇ ਇਹ। ਸੋ ਤੁਸੀਂ ਸੁਣਦੇ ਹੋ ਕਿ ਕਿਸ ਤਰ੍ਹਾਂ ਇੱਕ ਪਿੰਡ ਤੋਂ ਕਿੱਡੀ ਵੱਡੀ ਸੰਗਤ ਦੇ ਰੂਪ ਦੇ ਵਿੱਚ ਗੱਡੀ ਸਵਾਰ ਹੋ ਕੇ ਭਗਤ ਜਨ ਮਾਤਾ ਰਾਣੀ ਦੇ ਜਾ ਰਹੇ ਨੇ। ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਤੇ, ਸਾਈਕਲਾਂ ਤੇ, ਪੈਦਲ, ਮਤਲਬ ਇੱਕ ਅਲੱਗ ਹੀ ਜਿਹੜਾ ਮਾਹੌਲ ਆ ਉਹ ਇੱਥੇ ਦੇਖਣ ਨੂੰ ਮਿਲਦਾ। ਸੋ ਬਹੁਤ ਹੀ ਖੂਬਸੂਰਤ ਮਾਹੌਲ ਆ ਜਿਹੜਾ ਇੱਥੇ ਬਣਿਆ ਹੋਇਆ ਨਹਿਰ ਦੇ ਉੱਤੇ। ਸੋ ਇਹ ਮਾਤਾ ਰਾਣੀ ਦੀ ਅਪਾਰ ਕਿਰਪਾ ਜੀ, ਤੁਸੀਂ ਦੇਖ ਸਕਦੇ ਹੋ ਕਿ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਕਿੰਨੀ ਖੁਸ਼ੀ ਦੀ ਜਿਹੜੀ ਲਹਿਰ ਇੱਥੇ ਨਜ਼ਰ ਆ ਰਹੀ ਹੈ। ਸੋ ਬੀਬੀਆਂ ਵੱਲੋਂ, ਭੈਣਾਂ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਨਮਸਕਾਰ ਜੀ, ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ? ਇਹ ਜੇ ਗੱਲ ਨਹੀਂ ਕਰ ਰਹੇ, ਸੇਵਾ ਦੇ ਵਿੱਚ ਮਗਨ ਨੇ। ਸੋ ਮਾਤਾ ਰਾਣੀ ਦੀ ਅਪਾਰ ਕਿਰਪਾ, ਸੇਵਾ ਦੇ ਵਿੱਚ ਪੂਰੀ ਤਰ੍ਹਾਂ ਮਗਨ।
ਸੋ ਆਪਾਂ ਤੁਹਾਨੂੰ ਹੁਣ ਇੱਕ ਹੋਰ ਅੱਗੇ ਲੰਗਰ ਆ, ਇੱਥੇ ਤਿੰਨ ਲੰਗਰ ਜਿਹੜੇ ਨੇ ਉਹ ਲਗਾਤਾਰ ਚੱਲਦੇ ਨੇ। ਇੱਕ ਲੰਗਰ ਤੁਸੀਂ ਆਹ ਦੇਖ ਸਕਦੇ ਹੋ ਕਿ ਭਾਰਤੀ ਸਨਾਤਨ ਧਰਮ ਮਹਾਵੀਰ ਦਲ ਵੱਲੋਂ ਚਲਾਇਆ ਜਾ ਰਿਹਾ ਹੈਗਾ, ਤੇ ਦੂਸਰਾ ਜਿਹੜਾ ਲੰਗਰ ਆ ਉਹਦੀ ਵੀ ਤੁਹਾਨੂੰ ਅਸੀਂ ਬੈਨਰ ਦਿਖਾ ਰਹੇ ਹੈਗੇ ਆ। ਉਸ ਤੋਂ ਬਾਅਦ ਤੁਹਾਨੂੰ ਤੀਸਰੇ ਲੰਗਰ ਤੇ ਲੈ ਕੇ ਜਾਵਾਂਗੇ। ਸੋ ਤੁਸੀਂ ਇੱਥੇ ਇੱਕ ਵਾਰੀ ਆਓ ਤਾਂ ਤੁਹਾਨੂੰ ਇੱਕ ਅਲੱਗ ਹੀ ਜਿਹੜਾ ਮਾਹੌਲ ਦੇਖਣ ਨੂੰ ਮਿਲੇਗਾ। ਬਹੁਤ ਹੀ ਖੂਬਸੂਰਤ ਜਿਹੜਾ ਨਜ਼ਾਰੇ ਨੇ ਜਿਹੜੇ ਇੱਥੇ ਦੇਖਣ ਨੂੰ ਮਿਲ ਰਹੇ ਨੇ। ਸੋ ਵੱਡੀ ਭਰੀ ਹੋਈ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਕਿਹੜੇ ਪਿੰਡ ਤੋਂ ਆਏ ਹੋ?
ਡੱਲਾ ਪਿੰਡ।
ਹੈਂ, ਕਿੱਥੇ ਕੁ ਪੈਂਦਾ ਇਹ?
ਡੱਲਾ ਪਿੰਡ।
ਜਗਰਾਉਂ ਕੋਲੇ? ਸੋ ਜਗਰਾਉਂ ਦੇ ਕੋਲੋਂ ਆਏ ਹੋ?
ਆਪਣੇ ਚੈਨਲ ਕਿਹੜਾ ਤੁਹਾਡਾ?
ਇੱਕ ਪਿੰਡ ਤੋਂ ਹੀ ਹੋ ਸਾਰੇ? ਅੱਛਾ, ਹੁਣ ਜਾ ਰਹੇ ਹੋ, ਕਿੰਨੇ ਕਦੋਂ ਮੁੜ ਕੇ ਆਓਗੇ ਵਾਪਸ ਦਰਸ਼ਨ ਕਰ? ਸੋ ਬਹੁਤ ਜਿਹੜੀ ਵੱਡੀ ਗੱਲ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਗਤ ਜਨ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਨੇ। ਤੇ ਇੱਥੇ ਜਿਹੜੀਆਂ ਹੈਗੀਆਂ ਭਗਤ ਜਨਾਂ ਵਾਸਤੇ ਦੇਖੋ ਐਨਕਾਂ, ਮਾਤਾ ਰਾਣੀ ਦੇ ਦਰਬਾਰ ਤੇ ਲੈ ਕੇ ਜਾਣ ਲਈ ਝੰਡੇ ਤੇ ਹੋਰ ਹਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੋਂ ਮਿਲਦੀਆਂ ਨੇ। ਆ ਬਾਈ ਝੰਡੇ ਵੇਚਦਾ ਇੱਥੇ। ਸੋ ਤੁਸੀਂ ਦੇਖੋ, ਛੱਤ ਨੂੰ ਕੋਈ ਮੈਡੀਕਲ ਦੀ ਜ਼ਰੂਰਤ ਹੈ, ਉਹ ਇੱਥੋਂ ਦਵਾਈ ਵੀ ਲੈ ਕੇ ਜਾਂਦੇ ਨੇ, ਤੇ ਉਸ ਤੋਂ ਇਲਾਵਾ ਇੱਥੇ ਜਿਹੜਾ ਹੈਗਾ ਲੰਗਰ ਪਾਣੀ ਛਕਦੇ ਨੇ ਤੇ ਫਿਰ ਆਪਣੀ ਅਗਲੀ ਯਾਤਰਾ ਲਈ ਉਹ ਰਵਾਨਾ ਹੋ ਜਾਂਦੇ ਨੇ।
ਜਿਹੜੇ ਦੋ ਤਿੰਨ ਦਿਨਾਂ ਤੋਂ ਆਉਂਦੇ ਨੇ, ਉਹ ਵੀ ਉਰੋਂ ਹੀ ਕਰਦੇ ਨੇ ਲੰਗਰ। ਜਿਹੜੇ ਦੋ ਤਿੰਨ ਦਿਨਾਂ ਤੋਂ ਆਉਂਦੇ ਨੇ, ਉਹ ਵੀ ਉਰੋਂ ਹੀ ਆਉਂਦੇ ਨੇ। ਮੇਰੇ ਡੈਡੀ ਵੀ ਤੁਰੇ ਹੋਏ ਨੇ ਪੈਦਲ ਯਾਤਰਾ ਤੇ।
ਅੱਛਾ, ਕਿਹੜੇ?
ਮੇਰੇ ਜਾਣੀ ਕਿ ਨੈਣਾ ਦੇਵੀ ਨਹੀਂ, ਮੈਂ ਚਿੰਤਪੁਰਨੀ ਜਾਂਦੇ ਪਏ ਨੇ।
ਚਿੰਤਪੁਰਨੀ ਆਉਂਦੇ, ਵੈਰੀ ਗੁੱਡ, ਸ਼ਾਬਾਸ਼। ਸੋ ਇੱਕ ਜਿਹੜਾ ਭੰਡਾਰਾ ਤੁਸੀਂ ਆਹ ਦੇਖੋ, ਬਾਈਵਾਂ ਵਿਸ਼ਾਲ ਭੰਡਾਰਾ, ਇਹ ਹੈਗਾ ਦੁਰਗਾ ਸੇਵਾ ਦਲ ਕੀਰਤਨ ਮੰਡਲ ਰਜਿਸਟਰ ਅਹਿਮਦਗੜ੍ਹ ਵੱਲੋਂ। ਜਿਹੜਾ ਪਹਿਲਾ ਭੰਡਾਰਾ ਸੀ ਉਹ ਤੁਹਾਨੂੰ ਅਸੀਂ ਦਿਖਾਇਆ, ਇਹ ਭੰਡਾਰਾ ਅਸੀਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਉੱਤੇ ਦਿਖਾ ਚੁੱਕੇ ਹਾਂ, ਤੇ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅੱਗੇ ਇੱਕ ਹੋਰ ਭੰਡਾਰਾ ਲੱਗਿਆ ਹੋਇਆ ਹੈਗਾ, ਉਸ ਭੰਡਾਰੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਸੋ ਆਹ ਇੱਕ ਤੀਸਰਾ ਜਿਹੜਾ ਇਹ ਭੰਡਾਰਾ, ਇਹਦੇ ਇਹਦਾ ਜਿਹੜਾ ਤੁਸੀਂ ਬੈਨਰ ਤੁਸੀਂ ਦੇਖ ਸਕਦੇ ਹੋ, ਇਹ ਬੈਨਰ ਵੀ ਤੁਸੀਂ ਦੇਖੋ, ਤੇ ਇੱਥੇ ਵੀ ਤੁਸੀਂ ਦੇਖੋ, ਇੱਥੇ ਜਿਹੜੇ ਪ੍ਰਬੰਧ ਨੇ ਉਹ ਇਸ ਤਰ੍ਹਾਂ ਕੀਤੇ ਹੋਏ ਨੇ ਕਿ ਆ ਦੇਖੋ ਸਟਾਰਟਿੰਗ ਦੇ ਉੱਤੇ ਸ਼ੁਰੂ ਦੇ ਵਿੱਚ ਇੱਥੋਂ ਆਪਾਂ ਨੂੰ ਪਲੇਟਾਂ ਮਿਲ ਜਾਂਦੀਆਂ ਨੇ ਭਗਤ ਜਨਾਂ ਨੂੰ, ਰੋਟੀ ਹਰ ਚੀਜ਼ ਇੱਥੋਂ ਮਿਲਦੀ ਹੈ। ਤੇ ਅੱਜ ਪੂਰੀਆਂ ਛੋਲੇ ਜਿਹੜੇ ਬਣੇ ਹੋਏ ਨੇ। ਤੇ ਸੋ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇਖੋ ਭਗਤ ਜਨਾਂ ਦੇ ਲਈ ਬਹੁਤ ਹੀ ਸਾਫ਼ ਸੁਥਰੇ ਮਾਹੌਲ ਦੇ ਵਿੱਚ ਜਿਹੜਾ ਇੱਥੇ ਖਾਣਾ ਪਰੋਸਿਆ ਉਹਨਾਂ ਨੂੰ ਜਾਂਦਾ ਹੈਗਾ। ਸੋ ਬਹੁਤ ਹੀ ਇੱਕ ਅਲੌਕਿਕ ਨਜ਼ਾਰਾ ਜਿਹੜਾ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਦੇਖਿਆ ਹੋਇਆ ਹੈਗਾ।
ਆ ਟੈਂਕਰ ਲੱਗਿਆ ਉੱਥੇ ਪਾਣੀ
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਤੁਹਾਡਾ? ਕੀ ਹਾਲ ਆ ਤੁਹਾਡਾ?
ਪਲੀਜ਼ ਅੰਦਰ ਨਾ ਰੱਖੋ।
ਬਹੁਤ ਜੀ ਬਹੁਤ ਜੀ, ਬਹੁਤ ਵਧੀਆ ਜੀ, ਬਹੁਤ।
ਕੀ ਹਾਲ ਆ ਤੁਹਾਡਾ? ਕੀ ਨਾਂ ਤੁਹਾਡਾ?
ਹਰੀ ਸਿੰਘ।
ਕਿੱਥੋਂ ਆਏ ਹੋ ਜੀ ਤੁਸੀਂ?
ਨੱਥੂ ਮਾਰੇ ਤੋਂ।
ਕਿੱਥੇ ਜਾ ਰਹੇ ਹੋ? ਮਾਤਾ ਰਾਣੀ ਦੇ ਜਾ ਰਹੇ ਹੋ ਜਾਂ ਵੈਸੇ ਹੀ ਆਏ ਹੋ?
ਅਹ ਨਹੀਂ ਜਾ ਰਹੇ।
ਨਹੀਂ ਜਾ ਰਹੇ, ਵੈਸੇ ਹੀ ਆਏ ਹੋ?
ਹਾਂ ਹਾਂ।
ਮਾਤਾ ਰਾਣੀ ਦੇ ਮਤਲਬ ਪ੍ਰਸ਼ਾਦਾ ਪਾਣੀ ਛਕਣ ਆਏ ਹੋ। ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਸੋ ਇਹ ਅਪਾਰ ਕਿਰਪਾ ਮਾਤਾ ਰਾਣੀ ਦੀ। ਇੱਥੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਭੋਜਨ ਛਕ ਸਕਦਾ ਹੈਗਾ, ਚਾਹੇ ਉਹ ਮਾਤਾ ਰਾਣੀ ਦੇ ਜਾ ਰਿਹਾ ਜਾਂ ਨਹੀਂ ਜਾ ਰਿਹਾ, ਇਸ ਦੇ ਨਾਲ ਕਿਸ ਜਾਤ ਦਾ, ਕਿਸ ਮਜ਼ਹਬ ਦਾ ਕੋਈ ਵੀ ਮਤਲਬ ਇੱਥੇ ਨਹੀਂ ਹੈਗਾ। ਹਾਂਜੀ ਵੀਰ ਜੀ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਹਿਜਪ੍ਰੀਤ ਜੀ।
ਕਿੱਥੋਂ ਆਏ ਹੋ ਤੁਸੀਂ?
ਆ ਪਹੀੜ ਪਿੰਡ ਹੀ ਹੈ ਸਰ।
ਜਾ ਰਹੇ ਹੋ ਮਾਤਾ ਰਾਣੀ ਦੇ ਕਿ ਵੈਸੇ ਆਏ ਹੋ ਇੱਥੇ?
ਵੈਸੇ ਆਏ।
ਤੇ ਬਹੁਤ ਵਧੀਆ ਗੱਲ ਆ। ਸੋ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਜੋ ਇਹ ਪ੍ਰਸ਼ਾਦ ਗ੍ਰਹਿਣ ਕਰ ਰਹੇ ਨੇ ਲੋਕ, ਬਹੁਤ ਅਪਾਰ ਕਿਰਪਾ ਮਾਤਾ ਰਾਣੀ ਦੀ ਇਹਨਾਂ ਦੇ ਉੱਤੇ। ਸੋ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਣੇ ਆ ਮਾਤਾ ਰਾਣੀ ਦੇ ਭਵਨ ਦੇ। ਤੇ ਮਾਤਾ ਰਾਣੀ ਦੀ ਇੱਕ ਵਿਸ਼ਾਲ ਮੂਰਤ ਦੇਖੋ ਤੁਸੀਂ ਇੱਥੇ ਲਗਾਈ ਹੋਈ ਹੈਗੀ ਆ।
ਮੁੜ ਮੁੜ ਆਣਾ ਨਹੀਂ, ਇਸ ਕੇ ਸੋਢੀ ਇਹ ਮੌਕਾ ਵੀ ਮੁੜ ਮੁੜ ਆਣਾ ਨਹੀਂ। ਛੱਕੇ ਜਾਣਾ ਲੰਗਰ ਭਗਤੋ ਛਕ ਕੇ ਜਾਣਾ ਜੀ।
ਉਹ ਭਜਨ ਵੀ ਇਸ ਤਰ੍ਹਾਂ ਦੇ ਲਾਏ ਹੋਏ ਨੇ ਕਿ ਛਕ ਕੇ ਜਾਣਾ ਲੰਗਰ ਜੀ, ਛਕ ਕੇ ਜਾਣਾ ਲੰਗਰ ਜੀ। ਹਾਂਜੀ, ਕੀ ਹਾਲ ਜੀ ਜਨਾਬ, ਠੀਕ ਹੋ? ਕਿੰਨੇ ਸਾਲ ਹੋ ਗਏ ਲੰਗਰ ਲੱਗਦਿਆਂ ਨੂੰ?
ਬਾਈ ਸਾਲ ਹੋ ਗਏ ਜੀ।
ਬਾਈ ਸਾਲ ਹੋ ਗਏ ਲੰਗਰ ਚੱਲਦਿਆਂ ਨੂੰ? ਬਾਈ ਸਾਲ ਹੋ ਗਏ।
ਬਾਈ ਸਾਲ ਹੋ ਗਏ ਜੀ।
ਵਾਹ ਜੀ ਵਾਹ। ਕਿੰਨੇ ਕੁ ਭਗਤ ਜਨ ਆ ਜਾਂਦੇ ਨੇ ਰੋਜ਼ਾਨਾ?
ਭਗਤ ਜਾਂਦਾ ਜੀ, ਆਂਦੇ ਰਹਿੰਦੇ, ਲਾਈਨ ਟੁੱਟਦੀ ਨਹੀਂ ਹੈ।
ਇਹ ਲਗਾਤਾਰ ਕਿੰਨੇ ਦਿਨ ਚੱਲੂਗਾ ਜੀ?
ਲਗਾਤਾਰ ਨੌਵੀਂ ਤੱਕ ਜੀ, ਦੋ ਤਰੀਕ ਤੱਕ।
ਦੋ ਤਰੀਕ ਤੱਕ?
ਹਾਂਜੀ।
ਨੌਵੀਂ ਦੋ ਤਰੀਕ ਦੀ ਹੈ, ਦੋ ਤਰੀਕ ਤੱਕ ਸ਼ਾਮ ਤੱਕ ਚਲਾਓਗੇ ਤੇ ਤਿੰਨ ਤਰੀਕ ਨੂੰ ਇੱਥੇ ਸਮਾਪਤੀ ਹੋ ਜੂਗੀ।
ਹਾਂਜੀ, ਦੋ ਤਰੀਕ ਤੱਕ, ਹਾਂਜੀ, ਸ਼ਾਮ ਤੱਕ ਚਲਾਵਾਂਗੇ। ਹਾਂਜੀ ਹਾਂਜੀ ਹਾਂਜੀ।
ਕੀ ਕੀ ਬਣਾਉਣੇ ਹੋ ਵੈਸੇ?
ਇੱਥੇ ਜੀ ਸਵੇਰੇ ਪੂਰੀ ਛੋਲੇ ਬਣਦੇ ਨੇ ਹੈ, ਤੇ ਦੁਪਹਿਰ ਨੂੰ ਅਲੱਗ-ਅਲੱਗ ਸਬਜ਼ੀ, ਅੱਜ ਜਿਵੇਂ ਮਟਰ ਪਨੀਰ ਬਣੂਗਾ, ਸ਼ਾਮ ਨੂੰ ਦਾਲ ਤੇ ਜਲੇਬੀਆਂ, ਯਾਨੀ ਕਿ ਕੱਲ ਨੂੰ ਛੋਲੇ ਭਟੂਰੇ, ਇਸ ਤਰ੍ਹਾਂ ਅਲੱਗ-ਅਲੱਗ ਸਬਜ਼ੀਆਂ ਬਣਦੀਆਂ ਨੇ ਰੋਜ਼।
ਹੂੰ, ਠੀਕ ਹੈ, ਠੀਕ ਹੈ। ਇਹ ਮਤਲਬ ਸੰਗਤਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲਿਆ? ਸ਼ਹਿਰ ਤੋਂ ਪੈਸਾ ਕਿੱਦਾਂ ਆ ਰਿਹਾ?
ਦੇਖੋ ਜੀ, Ahmedgarh ਦੇ ਸਹਿਯੋਗ ਨਾਲ ਹੀ ਇਹ ਚੱਲਦੀ ਹੈ ਜੀ ਲੰਗਰ, ਸਾਰਿਆਂ ਦਾ ਬਹੁਤ ਸਹਿਯੋਗ ਆ ਤੇ ਕੋਈ ਕਿਸੇ ਗੱਲ ਦੀ ਮਾਤਾ ਦੇ ਭਵਨ ਤੇ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ ਹੈਗੀ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ ਗੱਲ ਆ ਤੁਹਾਡੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਸਾਡੀ ਗੱਲਬਾਤ ਕੀਤੀ।
ਜੈ ਮਾਤਾ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਭਗਤ ਜਨ ਆ ਕੇ ਇੱਥੇ ਆਪਣੀ ਜਿਹੜੀ ਹੈਗੀ ਆ ਭੁੱਖ ਮਿਟਾਉਂਦੇ ਨੇ, ਰੁਕਦੇ ਨੇ, ਵਿਸ਼ਰਾਮ ਕਰਦੇ ਨੇ। ਮੈਡੀਕਲ ਵਗੈਰਾ ਦੀ ਸਹੂਲਤ ਵੀ ਇਹਨਾਂ ਨੂੰ ਦਿੱਤੀ ਜਾਂਦੀ ਹੈ ਇੱਥੇ। ਸੋ ਹੋਰ ਵੀ ਜਿਹੜਾ ਹੈਗਾ ਇੱਥੇ ਭਗਤ ਜਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਪਾਣੀ ਦਾ ਜਿਹੜਾ ਪਾਣੀ ਦਾ ਦੇਖੋ ਟੈਂਕਰ ਲਗਾਇਆ ਗਿਆ ਇੱਥੇ, ਪਾਣੀ ਦੀ ਸੁਵਿਧਾ, ਹੋਰ ਹਰ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਇੱਥੇ ਦਿੱਤੀਆਂ ਜਾਂਦੀਆਂ ਨੇ ਭਗਤ ਜਨਾਂ ਨੂੰ, ਤਾਂ ਕਿ ਕਿਉਂਕਿ ਉਹ ਸਾਈਕਲ ਤੇ ਜਾਂਦੇ ਨੇ, ਉਹ ਸਾਈਕਲ ਦੇ ਉੱਤੇ। ਸੋ ਬਹੁਤ ਹੀ ਜਿਹੜਾ ਇੱਕ ਇੱਥੇ ਅਦਭੁਤ ਜਿਹੜਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ।
ਜਿਹੜੀ ਹੈਗੀ ਆ ਜਾਂਦੀ ਹੈ ਰੋਪੜ ਤੱਕ, ਤੇ ਰੋਪੜ ਤੋਂ ਅਨੰਦਪੁਰ ਸਾਹਿਬ ਕਾਫੀ ਜਿਹੜਾ ਹੈਗਾ ਸ਼ਾਰਟ ਰਸਤਾ ਪੈ ਜਾਂਦਾ। ਇਹ ਸ਼ਾਰਟ ਰਸਤਾ ਹੋਣ ਕਰਕੇ ਤੇ ਰਸਤਾ ਵੀ ਬੜਾ ਸੁਹਾਵਣਾ, ਕਿਉਂਕਿ ਇੱਥੇ ਬਹੁਤ ਗ੍ਰੀਨਰੀ ਆ, ਬਹੁਤ ਦਰਖਤ ਲੱਗੇ ਹੋਏ ਨਹਿਰ ਦੇ ਨਾਲ ਨਾਲ। ਸੋ ਭਗਤ ਜਨ ਇੱਥੇ ਮਾਤਾ ਦੇ ਜੈਕਾਰੇ ਲਾਉਂਦੇ ਹੋਏ ਮਾਤਾ ਦੇ ਦਰਬਾਰ ਤੇ ਜਾਂਦੇ ਨੇ, ਦਰਸ਼ਨ ਕਰਕੇ ਵਾਪਸ ਆਉਂਦੇ ਨੇ। ਸੋ ਆਪਾਂ ਹੁਣ ਤੁਹਾਨੂੰ ਦਿਖਾ ਦਈਏ ਕਿ ਇੱਥੇ ਵੀ ਬਾਈਵਾਂ ਵਿਸ਼ਾਲ ਭੰਡਾਰਾ ਲਿਖਿਆ, ਲਗਾਤਾਰ ਬਾਈ ਸਾਲ ਹੋ ਗਏ ਇੱਥੇ ਜਿਹੜਾ ਹੈਗਾ ਭੰਡਾਰਾ ਚੱਲਦੇ ਨੂੰ। ਤੇ ਇੱਥੇ ਵੀ ਗੱਲਬਾਤ ਕਰਦੇ ਹਾਂ ਆਪਾਂ ਪ੍ਰਬੰਧਕਾਂ ਦੇ ਨਾਲ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਮੈਡੀਕਲ ਦੀ ਜਿਹੜੀ ਸਹੂਲਤ ਵੀ ਦਿੱਤੀ ਜਾਂਦੀ ਆ ਕਿ ਕਿਸੇ ਭਗਤ ਜਨ ਨੂੰ ਕਿਸੇ ਕਿਸਮ ਦੀ ਕੋਈ ਅਗਰ ਦਿੱਕਤ ਆਉਂਦੀ ਆ ਤਾਂ ਉਸ ਨੂੰ ਇੱਥੇ ਮੈਡੀਕਲ ਵੀ ਜਿਹੜੀ ਪ੍ਰੋਵਾਈਡ ਕਰਵਾਈ ਜਾਂਦੀ ਹੈਗੀ ਆ। ਇੱਥੇ ਵੀ ਪਹਿਲਾਂ ਤੁਹਾਨੂੰ ਦਿਖਾਇਆ ਸੀ ਮਾਤਾ ਰਾਣੀ ਦਾ ਇਹ ਵਿਸ਼ਾਲ ਭਵਨ ਸਜਾਇਆ ਹੋਇਆ। ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਪੂਜਾ ਅਰਚਨਾ ਤੋਂ ਬਾਅਦ ਇਹ ਭੰਡਾਰੇ ਨੇ ਜਿਹੜੇ ਸ਼ੁਰੂ ਕੀਤੇ ਗਏ ਸੀ ਸਾਰੇ। ਕੱਲ੍ਹ ਤੋਂ ਇਹ ਭੰਡਾਰੇ ਯਾਨੀ ਪੱਚੀ ਤਰੀਕ ਤੋਂ ਇਹ ਭੰਡਾਰੇ ਚੱਲ ਰਹੇ ਹਨ ਤੇ ਲਗਾਤਾਰ ਦੋ ਜਾਂ ਤਿੰਨ ਤਰੀਕ ਤੱਕ ਇਹ ਭੰਡਾਰੇ ਚੱਲਣਗੇ। ਸਿੰਗਲਾ ਸਾਹਿਬ ਆਇਓ ਜਰਾ ਗੱਲ ਕਰੀਏ ਆਪਾਂ, ਆ ਜਾਓ ਉਰੇ ਆ ਜਾਓ ਗੱਲ ਕਰੀਏ। ਹਾਂਜੀ ਕੀ ਹਾਲ ਆ ਜੀ, ਠੀਕ ਹੋ ਜਨਾਬ? ਠੀਕ ਹੋ ਨੋਨੀ ਜੀ? ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ। ਆ ਜਾਓ ਜੀ, ਜਾਂ ਵਿਸ਼ਾਲ ਜੀ ਆ ਜਾਓ, ਆ ਜਾਓ ਗੱਲਬਾਤ ਕਰੀਏ ਆਪਾਂ।
ਸਿੰਗਲਾ ਜੀ ਆ ਜਾਓ।
ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ।
ਚਲੋ।
ਹਾਂਜੀ ਸਿੰਗਲਾ ਸਾਹਿਬ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਤੇ ਸਵਾਗਤ ਹੈ ਜੀ ਤੁਹਾਡਾ, ਜੈ ਮਾਤਾ ਦੀ।
ਜੈ ਮਾਤਾ ਜੀ। ਜੈ ਮਾਤਾ ਦੀ ਜੀ।
ਸਿੰਗਲਾ ਸਾਹਿਬ ਕਿੰਨੇ ਸਾਲ ਹੋ ਗਏ? ਵੈਸੇ ਤਾਂ ਦੇਖਿਆ ਲਿਖਿਆ ਮੈਂ ਪੜ੍ਹਿਆ ਬਾਈ ਸਾਲ ਹੋ ਗਏ।
ਹਾਂਜੀ, ਬਾਈ ਸਾਲ ਹੋ ਗਏ ਜੀ।
ਇਹ ਤੇਈਵਾਂ ਜਾਂ ਬਾਈਵਾਂ?
ਇਹ ਬਾਈਵਾਂ ਜੀ।
ਇਹ ਬਾਈਵਾਂ ਵਿਸ਼ਾਲ ਭੰਡਾਰਾ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਚੱਲਦਾ ਹੈਗਾ ਲਗਾਤਾਰ?
ਇਹ ਦਸ ਦਿਨ ਚੱਲਦਾ ਜੀ ਲਗਾਤਾਰ।
ਲਗਾਤਾਰ ਦਸ ਦਿਨ ਚੱਲਦਾ।
ਹਾਂਜੀ।
ਯਾਨੀ ਕਹਿ ਸਕਦੇ ਪੱਚੀ ਤੋਂ ਲੈ ਕੇ ਤਿੰਨ ਤਰੀਕ ਤੱਕ।
ਤਿੰਨ ਤਰੀਕ ਤੱਕ ਜੀ। ਹਾਂਜੀ ਹਾਂਜੀ।
ਜੋ ਵੀ ਅੱਠ ਨੌ ਦਿਨ ਬਣਦੇ ਹੈਗੇ।
ਨੌ ਦਿਨ, ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕੁ ਜਿਹੜੇ ਭਗਤ ਜਨ ਜਿਹੜੇ ਇੱਥੇ ਆ ਜਾਂਦੇ ਆ ਤੁਹਾਡੇ ਕੋਲ?
ਗਿਣਤੀ ਕੋਈ ਨਹੀਂ ਜੀ, ਕਿਸੇ ਦਿਨ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਜੀ, ਕਿਸੇ ਦਿਨ ਥੋੜੇ ਜਿਹੇ ਘੱਟ ਹੁੰਦੇ ਭਗਤ।
ਹਾਂ।
ਕਿਸੇ ਦਿਨ ਤਾਂ ਬੈਠਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਜੀ।
ਹਾਂ।
ਭਗਤ ਬਾਹਰ ਵੀ ਖੜੇ ਰਹਿੰਦੇ ਨੇ, ਟਾਈਮ ਰੁਕਣਾ ਪੈਂਦਾ, ਤੇ ਕਿਸੇ ਦਿਨ ਥੋੜੇ ਜਿਹੇ ਘੱਟ ਹੁੰਦੇ ਆ।
ਇਹ ਥੋੜੇ ਜਿਹੇ ਪਿਛਲੇ ਦਿਨਾਂ 'ਚ ਆ ਕੇ ਜ਼ਿਆਦਾ ਰਸ਼ ਹੋ ਜਾਂਦਾ।
ਹਾਂ, ਥੋੜੇ ਵਿੱਚ ਦੇ ਦਿਨਾਂ ਤੋਂ ਬਾਅਦ ਫਿਰ ਰਸ਼ ਜ਼ਿਆਦਾ ਵੱਧਦਾ ਚਲਿਆ ਜਾਂਦਾ ਵਾ ਜੀ।
ਵਧੇ ਚਲਿਆ ਜਾਂਦਾ। ਠੀਕ ਹੈ ਜੀ। ਤੇ ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ ਅਕਸਰ?
ਅਸੀਂ ਰੋਜ਼ ਸਵੇਰ ਜੀ ਮਤਲਬ ਅਰਲੀ ਚ ਚਾਹ ਬਣ ਜਾਂਦੀ ਹੈ ਜੀ, ਚਾਹ ਨਾਲ ਰਸ ਬਿਸਕੁਟ।
ਹਾਂ।
ਫਿਰ ਨੌ ਦਸ ਵਜੇ ਆਪਣਾ ਪ੍ਰਸ਼ਾਦ ਬਣ ਜਾਂਦਾ ਜੀ, ਪ੍ਰਸ਼ਾਦਾ ਬਣ ਜਾਂਦਾ, ਬਾਅਦ ਸਬਜ਼ੀ ਬਣ ਜਾਂਦੀ ਕੋਈ ਵੀ।
ਹਾਂ।
ਜੈਸੇ ਕਿਸੇ ਦਿਨ ਮਟਰ ਪਨੀਰ ਬਣ ਗਿਆ, ਕਿਸੇ ਦਿਨ ਚਨੇ ਬਣ ਗਏ, ਕਿਸੇ ਦਿਨ ਕੜੀ ਬਣ ਗਈ।
ਹਾਂ।
ਕਿਸੇ ਦਿਨ ਆਪਣਾ ਕੋਈ ਵੀ ਸਬਜ਼ੀ ਸਾਗ ਬਣ ਗਿਆ, ਇੱਕ ਦਿਨ ਸਾਗ ਮੱਕੀ ਰੋਟੀ ਬਣਦੀ ਹੈ।
ਅੱਛਾ, ਮੱਕੀ ਦੀ ਰੋਟੀ ਸਾਗ ਵੀ ਬਣਾਉਂਦੇ ਹੋ?
ਹਾਂ, ਇਹ ਬਾਈ ਸਾਲ ਤੋਂ ਇੱਕ ਦਿਨ ਚ ਬਣਦੀ ਬਣਦੀ ਹੈ ਜੀ ਪੱਕੀ।
ਅੱਛਾ।
ਖੀਰ ਪੂੜੇ ਬਣਦੇ ਤੀਜ ਨੂੰ ਜੀ।
ਖੀਰ ਪੂੜੇ ਬਣਾਉਂਦੇ ਹੋ?
ਹਾਂ, ਤੀਜ ਵਾਲੇ ਦਿਨ ਜੀ, ਕੱਲ ਨੂੰ ਬਣਨੇ ਆ ਜੀ।
ਕੱਲ ਨੂੰ ਖੀਰ ਪੂੜੇ ਬਣ। ਤੁਹਾਡੀ ਆਵਾਜ਼ ਘੱਟ ਆਊ, ਤੁਸੀਂ ਨੇੜੇ ਆ ਜਾਓ, ਆ ਕੇ ਨੇੜੇ ਦੱਸੋ ਸਿੰਗਲਾ ਸਾਹਿਬ।
ਤੁਸੀਂ ਵੀ ਤੁਸੀਂ ਵੀ ਆਓ ਖੀਰ।
ਹਾਂ, ਕੋਈ ਨਹੀਂ, ਤੁਸੀਂ ਯਾਨੀ ਕਹਿ ਸਕਦੇ ਹੋ ਕਿ ਲੱਖ ਰੁਪਇਆ ਰੋਜ਼ ਦਾ ਖਰਚਾ।
ਦਸ ਦਿਨਾਂ ਦਾ ਪੂਰੇ ਭੰਡਾਰੇ ਤੇ ਹਾਂ, ਮੰਨ ਲਓ ਜੀ, ਪਰ ਪੂਰਾ ਅਸੀਂ ਕਦੇ
ਹਾਂ ਹਾਂ, ਮਤਲਬ ਦਸ ਦਿਨਾਂ ਦਾ ਦਸ।
ਬਸ ਉਹ ਮਾਮਾ ਜੀ ਰਾਸ਼ਨ ਭੇਜੀ ਜਾਂਦੀ, ਅਸੀਂ ਪਕਾਈ ਜਾਂਦੇ ਆ ਜੀ।
ਬਿਲਕੁਲ ਠੀਕ ਹੈ ਜੀ। ਸੋ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਇਹ ਲਗਾਤਾਰ ਮਤਲਬ ਜਿਹੜਾ ਹੈਗਾ ਬਾਈਵਾਂ ਭੰਡਾਰਾ, ਬਾਈਵਾਂ ਭੰਡਾਰਾ ਚੱਲ ਰਿਹਾ ਹੈ ਹੋਇਆ ਤੁਸੀਂ।
ਹਾਂਜੀ, ਹਾਂਜੀ। ਬਾਈ ਮੈਂ ਭੰਡਾਰਾ ਜੀ। ਹਾਂਜੀ ਹਾਂਜੀ।
ਤੇ ਮਤਲਬ ਇਹ ਉਹਨਾਂ ਵੱਲੋਂ ਕਿਸ ਤਰ੍ਹਾਂ ਸ਼ੁਰੂ ਕੀਤੀ ਕੀਤੀ ਗਈ ਸੀ?
ਉਹਨਾਂ ਵੱਲੋਂ ਤਾਂ ਜੀ ਬੜਾ ਛੋਟਾ ਜਿਹਾ
ਟਾਈਮ ਦਾ ਵੀ ਕੰਮਕਾਰ ਦਾ ਕੁਛ ਹਨਾ, ਮਤਲਬ ਸਮਾਨ ਵੀ ਮਹਿੰਗਾ ਹੋ ਗਿਆ ਤੇ ਕੁਛ ਲੰਗਰ ਤੁਸੀਂ ਚਲਾਉਣੇ ਵੀ ਕਾਫੀ ਕੁਛ ਆਈਟਮਾਂ ਬਣਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਹੈ ਨਹੀਂ ਪਕੌੜਿਆਂ ਦਾ ਕੱਲਾ, ਇੱਥੇ ਰੋਟੀ ਵੀ।
ਨਹੀਂ ਇਕੱਲੇ ਪਕੌੜੇ ਨਹੀਂ। ਹਾਂਜੀ ਹਾਂ।
ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜਲੇਬੀ ਵੀ ਚੱਲਦੀ ਆ ਜੀ ਰੋਜ਼ ਸ਼ਾਮ ਦੁਪਹਿਰੇ ਜਲੇਬੀ ਵੀ ਚੱਲਦੀ ਆ।
ਹਾਂਜੀ, ਹਾਂ, ਜਲੇਬੀ ਵੀ ਬਣਦੀ ਆ ਮਿੱਠੀ।
ਮਿੱਠਾ ਰੋਜ਼ ਕੋਈ ਨਾ ਕੋਈ ਬਣਦਾ ਜੀ, ਇੱਕ ਮਿੱਠਾ ਰੋਜ਼ ਬਣੂਗਾ ਹੀ ਬਣੂਗਾ ਕੋਈ ਨਾ ਕੋਈ।
ਮਲਾਈ ਕੋਫਤਾ।
ਅੱਛਾ, ਇੱਥੇ ਕੋਈ ਵੀ ਆ ਕੇ ਖਾ ਸਕਦਾ?
ਕੋਈ ਵੀ ਆ ਸਕਦਾ ਜੀ।
ਕੋਈ ਇਹ ਜ਼ਰੂਰੀ ਕਿ ਮਾਤਾ ਰਾਣੀ ਦੇ ਜਾ ਰਿਹਾ ਕੋਈ ਵੀ?
ਨਹੀਂ ਜੀ, ਕੁਆਡ ਕਰਦੇ ਆ, ਬਹਿ ਕੇ ਕੋਈ ਵੀ ਖਾਵੇ ਜੀ।
ਹਾਂ, ਮਤਲਬ ਕਿਸੇ ਜਾਤ ਦਾ ਧਰਮ ਦਾ ਇਹਨਾਂ ਦਾ ਕਹਿਣਾ ਕਿ ਕਿਸੇ ਜਾਤ ਦਾ ਧਰਮ ਦਾ ਇੱਥੇ ਆ ਕੇ ਖਾ ਸਕਦਾ, ਕੋਈ ਜ਼ਰੂਰੀ ਨਹੀਂ, ਸਾਰੇ ਹੀ ਮਾਤਾ ਰਾਣੀ ਦੇ ਇੱਕ ਨੇਕ ਉਪਰਾਲਾ ਜਿਹੜਾ ਇਹਨਾਂ ਵੱਲੋਂ ਇੱਥੇ ਕੀਤਾ ਜਾ ਰਿਹਾ ਹੈਗਾ।
ਨਾ, ਕੋਈ ਮਤਲਬ ਨਹੀਂ ਜੀ। ਕੋਈ ਮਾਤਾ ਰਾਣੀ, ਸਾਰੇ ਮਾਤਾ ਰਾਣੀ ਦੇ ਬੰਦੇ ਨੇ।
ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ?
ਸਾਡੇ ਕੋਲ ਵੱਧ ਤੋਂ ਵੱਧ ਰਸ਼ ਰਹੇ, ਭਗਤਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਦੇ ਸਕੀਏ।
ਹਾਂ, ਹਾਂ,
ਭੰਡਾਰੇ ਭਰਪੂਰ ਭਰੇ ਜੀ ਭੰਡਾਰੇ।
ਮਾਤਾ ਰਾਣੀ ਕਰੇ
ਜਿਹੜੀ ਫੈਸਿਲਿਟੀ ਹੈ, ਇੱਕ ਤਾਂ ਖਾਣੇ ਦੀ ਫੈਸਿਲਿਟੀ ਦਿੰਦੇ ਹੋ ਇੱਥੇ ਤੁਸੀਂ?
ਖਾਣੇ ਦੀ ਫੈਸਿਲਿਟੀ ਦਿੰਦੇ ਆ, ਕੋਈ ਰਹਿਣਾ ਰਹਿ ਸਕਦਾ, ਮੈਡੀਕਲ ਸਾਡੀ ਫੈਸਿਲਿਟੀ ਲੱਗੀ ਹੋਈ ਆ।
ਹਾਂ,
ਕਿਸੇ ਭਗਤ ਜਨ ਨੂੰ ਕੋਈ ਪ੍ਰੋਬਲਮ ਆ, ਉਹ ਦਵਾਈ ਵੀ ਫ੍ਰੀ ਮਿਲਦੀ ਹੈ ਜੀ ਉਰੇ।
ਹਾਂ,
ਰਾਤ ਨੂੰ ਕਿਸੇ ਨੇ ਰਹਿਣਾ, ਉਹਨੂੰ ਰਹਿਣ ਵਾਸਤੇ ਉਰੇ ਪ੍ਰਬੰਧ ਹੈ ਜੀ।
ਯਾਨੀ ਰਹਿਣ ਬਸੇਰਾ ਵੀ ਆ, ਪਾਣੀ ਦੀ ਸੁਵਿਧਾ ਵੀ ਆ, ਖਾਣੇ ਦੀ।
ਰਾਤ ਨੂੰ ਪਾਣੀ ਦੀ ਸੁਵਿਧਾ ਵੀ ਹੈ ਜੀ।
ਬਹੁਤ ਹੀ ਚੰਗਾ ਜਿਹੜਾ ਜਿਹੜਾ ਕੰਮ ਆ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਿੰਗਲਾ ਜੀ ਨੇ, ਇਹਨਾਂ ਦੇ ਪਿਤਾ ਜੀ ਵੱਲੋਂ ਇਹ ਜਿਹੜਾ ਹੈਗਾ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ ਸੀ ਅੱਜ ਤੋਂ ਬਾਈ ਸਾਲ ਪਹਿਲਾਂ। ਇਹਨਾਂ ਵੱਲੋਂ ਲਗਾਤਾਰ ਨਿਰੰਤਰ ਇਹ ਜਿਹੜਾ ਭੰਡਾਰਾ ਚਲਾਇਆ ਜਾ ਰਿਹਾ ਹੈਗਾ ਇਹਨਾਂ ਵੱਲੋਂ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ। ਸੋ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਸਿੰਗਲਾ ਸਾਹਿਬ, ਸ਼ੁਕਰੀਆ ਜੀ ਤੁਹਾਡਾ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ, ਬਹੁਤ ਸ਼ੁਕਰੀਆ ਜੀ। ਸੋ ਆਓ ਇੱਕ ਵਾਰੀ ਤੁਹਾਨੂੰ ਫੇਰ ਦਰਸ਼ਨ ਕਰਵਾਉਣੇ ਆ ਮਾਤਾ ਰਾਣੀ ਦੇ ਦਰਬਾਰ ਦੇ, ਪਹਿਲਾਂ ਦਰਸ਼ਨ ਕਰਾਉਣੇ ਆ ਜਿਹੜਾ ਮਾਤਾ ਰਾਣੀ ਦਾ ਦਰਬਾਰ ਸਜਾਇਆ ਗਿਆ ਇੱਥੇ ਇਹਨਾਂ ਵੱਲੋਂ। ਸੋ ਲਗਾਤਾਰ ਇੱਥੇ ਤਿੰਨ ਜਿਹੜੇ ਭੰਡਾਰੇ ਨੇ ਚੱਲਦੇ ਨੇ। ਕੋਈ ਚਾਹੇ ਤਾਂ ਇੱਥੇ ਆ ਕੇ ਦਾਨ ਵੀ ਕਰ ਸਕਦਾ ਹੈਗਾ ਆਪਣੀ ਇੱਛਾ ਦੇ ਨਾਲ, ਕੋਈ ਭਗਤ ਜਨ, ਕੋਈ ਹੋਰ ਵੀ ਜੋ ਵੀ ਇੱਥੇ ਮਾਤਾ ਰਾਣੀ ਦੇ ਦਰਬਾਰ ਤੇ ਆਉਂਦਾ ਤਾਂ ਉਹ ਇੱਥੇ ਦਾਨ ਵੀ ਕਰ ਸਕਦਾ ਹੈਗਾ। ਸੋ ਇੱਕ ਵਾਰੀ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਣੇ ਆ। ਇਹ ਹੈ ਮਤਲਬ ਨਹਿਰ ਦਾ ਕਿਨਾਰਾ ਤੇ ਜਿਹੜਾ ਮੌਸਮ ਆ ਬਹੁਤ ਹੀ ਸੁਹਾਵਣਾ ਮੌਸਮ ਆ ਜਿਹੜਾ ਉਹ ਅੱਜ ਹੋ ਚੁੱਕਿਆ ਹੈਗਾ। ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਤਲਬ ਭਗਤ ਜਨ ਇੱਥੇ ਪਹੁੰਚਦੇ ਨੇ, ਮਾਤਾ ਰਾਣੀ ਦੇ ਦਰਬਾਰ ਤੇ ਜਾਂਦੇ ਨੇ। ਸੋ ਤੁਸੀਂ ਦੇਖੋ, ਆਪਾਂ ਤੁਹਾਨੂੰ ਇੱਕ ਵਾਰੀ ਫਿਰ ਥੋੜਾ ਜਿਹਾ ਉਸ ਸਾਈਡ ਤੇ ਲੈ ਕੇ ਜਾਂਦੇ ਆ। ਸੋ ਹੋ ਸਕਦਾ ਸਾਡੀ ਤੁਹਾਨੂੰ ਕਿਸੇ ਜਗ੍ਹਾ ਤੇ ਆਵਾਜ਼ ਘੱਟ ਸੁਣਦੀ ਹੋਵੇ, ਉਹਦਾ ਕਾਰਨ ਇਹ ਹੈ ਕਿ ਆਵਾਜ਼ ਇਸ ਲਈ ਘੱਟ ਸੁਣਦੀ ਹੈ ਕਿਉਂਕਿ ਮਾਤਾ ਰਾਣੀ ਦੀਆਂ ਭੇਟਾਂ ਚੱਲ ਰਹੀਆਂ ਨੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਭਗਤ ਜਨ ਮੋਟਰਸਾਈਕਲਾਂ ਦੇ ਉੱਤੇ ਜਾ ਰਹੇ ਨੇ, ਆਪਣੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲਗਾ ਕੇ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਜਾਂਦੇ ਨੇ। ਹਾਂਜੀ ਭੈਣ ਜੀ, ਕੀ ਹਾਲ ਆ? ਠੀਕ ਹੋ?
ਆ ਲਓ ਫੜੋ ਜੀ। ਕੀ ਨਾਮ ਜੀ ਤੁਹਾਡਾ?
ਕੁਲਦੀਪ ਕੌਰ ਆ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਹਥੋਆ ਪਿੰਡ ਤੋਂ ਆਏ ਹਾਂ।
ਹਾਂਜੀ, ਹਥੋਆ, ਇਹ ਕਿੱਥੇ ਕੁ ਪੈਂਦਾ ਜੀ?
ਹਥੋਆ ਪਿੰਡ ਤੋਂ। ਹਾਂਜੀ। ਇਹ ਮੇਰੇ ਕੋਟਲੇ ਪੈਂਦਾ ਜੀ।
ਅੱਛਾ, ਮਲੇਰਕੋਟਲੇ, ਕਿਉਂਕਿ ਤੁਹਾਨੂੰ ਇਹ ਰਸਤਾ ਸ਼ਾਰਟ ਪੈਂਦਾ ਤਾਂ ਹੀ। ਹਰ ਸਾਲ ਜਾਂਦੇ ਹੋ ਤੁਸੀਂ ਜਾਂ ਅੱਜ ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ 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 ਹਾਂਜੀ
ਹਰ ਸਾਲ ਜਾਂਦੇ ਹੋ, ਮੋਟਰਸਾਈਕਲਾਂ ਤੇ ਜਾਂਦੇ ਹੋ?
ਹਾਂਜੀ ਹਾਂਜੀ।
ਡਰ ਨਹੀਂ ਲੱਗਦਾ ਮੋਟਰਸਾਈਕਲਾਂ ਤੇ ਤੁਹਾਨੂੰ?
ਨਹੀਂ ਜੀ, ਮਾਤਾ ਰਾਣੀ ਦਾ ਆਸ਼ੀਰਵਾਦ ਆ।
ਮਾਤਾ ਆਪੀ ਲੈ ਕੇ ਜਾਊ ਜੀ।
ਸੋ ਬਹੁਤ ਵੱਡੀ ਕਿਰਪਾ। ਭੈਣ ਜੀ ਨੂੰ ਵੀ ਫੜਾਓ, ਇਹ ਵੀ ਕੁਝ ਕਹਿਣਗੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਕਿ
ਹਾਂਜੀ, ਮਾਤਾ ਰਾਣੀ ਮਿਹਰ ਭਰੇ ਹੱਥ ਰੱਖੇ ਸਭ ਤੇ, ਘਰ ਪਰਿਵਾਰ ਤੇ, ਸਭ ਸੰਗਤਾਂ ਨੂੰ ਖੁਸ਼ੀਆਂ ਬਖਸ਼ੇ।
ਹਾਂ ਹਾਂ, ਤੁਸੀਂ ਇੱਕ ਪਿੰਡ ਦੇ ਹੀ ਹੋ ਸਾਰੇ?
ਹਾਂਜੀ ਹਾਂਜੀ ਹਾਂਜੀ।
ਮੋਟਰਸਾਈਕਲਾਂ ਤੇ ਜਾ ਰਹੇ ਹੋ? ਕਿੰਨੇ ਮੋਟਰਸਾਈਕਲ ਨੇ ਤੁਹਾਡੇ?
ਸਾਡੇ ਕੋਲ ਹੈਗੇ ਆ ਜੀ ਚਾਰ ਚਾਰ ਪੰਜ ਜਾਣੇ ਆ।
ਇੱਕ ਸਕੂਟਰੀ ਆ ਜੀ, ਤਿੰਨ ਮੋਟਰਸਾਈਕਲ।
ਚਾਰ ਪੰਜ ਮੋਟਰਸਾਈਕਲ ਨੇ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ।
ਇੱਕ ਪਰਿਵਾਰ ਦੀਆਂ ਸਾਰੇ ਜਾਣੇ।
ਓਕੇ ਜੀ, ਓਕੇ, ਬਹੁਤ ਸ਼ੁਕਰੀਆ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਸੋ Ahmedgarh News ਤੇ ਤੁਸੀਂ ਦੇਖ ਸਕਦੇ ਹੋ ਜੀ ਪ੍ਰੋਗਰਾਮ, Ahmedgarh News ਚੈਨਲ ਤੇ ਲਾਈਵ ਚੱਲ ਰਿਹਾ ਇਸ ਟਾਈਮ, ਤੁਸੀਂ ਦੇਖ ਸਕਦੇ ਹੋ Ahmedgarh News ਤੇ। ਹਾਂਜੀ, ਕੀ ਹਾਲ ਆ ਜੀ, ਠੀਕ ਹੋ?
ਠੀਕ ਹੈ ਸਰ ਜੀ, ਵਧੀਆ।
ਇਹ ਬੱਚੀਆਂ ਜਾ ਰਹੀਆਂ ਸਾਡੇ ਨਾਲ, ਪਰਿਵਾਰ ਤੁਹਾਡਾ ਇਹ?
ਹਾਂਜੀ ਹਾਂਜੀ ਸਰ।
ਹਲੋ, ਆ ਪਕੜ ਲਓ ਜੀ, ਫਿਰ ਮਾਈਕ ਫੜ ਲਓ, ਫਿਰ ਇੱਧਰੋਂ ਦੱਸੋ, ਇੱਦਾਂ ਹੀ ਫੜ ਲਓ ਜੀ, ਇੱਦਾਂ ਹੀ ਫੜ ਲਓ, ਕੋਈ ਗੱਲ ਨਹੀਂ। ਹਾਂਜੀ, ਕੀ ਨਾਂ ਤੁਹਾਡਾ?
ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮਲੇਰਕੋਟਲੇ ਤੋਂ ਆਏ ਜੀ।
ਮਲੇਰਕੋਟਲੇ ਤੋਂ ਆਏ ਹੋ? ਹਰ ਸਾਲ ਜਾਂਦੇ ਹੋ?
ਹਾਂਜੀ, ਹਰ ਸਾਲ ਜਾਂਦੇ ਜੀ।
ਅੱਛਾ, ਹਰ ਸਾਲ ਜਾਂਦੇ ਹੋ, ਮੋਟਰਸਾਈਕਲਾਂ ਤੇ ਜਾਂਦੇ ਹੋ?
ਹਰ ਸਾਲ ਮੋਟਰਾਂ ਦੀ ਯਾਤਰਾ ਜੀ।
ਕੋਈ ਡਰ ਨਹੀਂ ਲੱਗਦਾ?
ਬਿਲਕੁਲ ਨਹੀਂ ਡਰ ਲੱਗਦਾ ਜੀ, ਚੜਾਈ ਚੜ੍ਹਦੇ ਜੀ ਮੋਟਰਸਾਈਕਲ ਤੇ।
ਅੱਛਾ, ਕਿੱਥੇ ਤੱਕ ਲੈ ਫਿਰ ਜਾਣ?
ਉੱਪਰ ਮੰਦਿਰ ਤੱਕ ਜਾਂਦੇ ਜੀ।
ਮੰਦਰ ਤੱਕ ਜਾਂਦਾ ਮੋਟਰਸਾਈਕਲ?
ਮੰਦਿਰ ਤੱਕ, ਹਾਂ।
ਸੋ ਵਧੀਆ ਦਰਸ਼ਨ।
ਹਾਂ ਜੀ, ਬਹੁਤ ਵਧੀਆ ਹੁੰਦੇ ਨੇ।
ਬਸ ਬਸ ਆਈ ਭਾਈ, ਨਹੀਂ ਭਾਈ, ਆਈ ਆਈ।
ਪਿੰਡ ਦਾ ਨਾਮ ਦੱਸੋ ਜੀ।
ਆਪਣਾ ਪਿੰਡ ਦੱਸ ਦਿਓ, ਨਾਂ ਦੱਸ ਦਿਓ, ਤੁਰ ਕੇ ਜਾ ਰਹੇ ਹੋ, ਕਿੰਨੇ ਦਿਨ ਲੱਗਣਗੇ?
ਮੇਰਾ ਨਾਮ ਸੁਮਨਦੀਪ ਸਿੰਘ, ਪਿੰਡ ਮਾਨਾ, ਜ਼ਿਲ੍ਹਾ ਮਲੇਰਕੋਟਲਾ ਜੀ। ਤੁਰ ਕੇ ਪੈਦਲ ਯਾਤਰਾ ਜਾਂਦੇ ਹਾਂ, ਹਰੇਕ ਸਾਲ ਜਾਂਦੇ ਹਾਂ ਜੀ।
ਹਾਂਜੀ ਬਾਈ ਜੀ, ਕੀ ਹਾਲ ਆ ਤੁਹਾਡਾ?
ਵਧੀਆ ਵਧੀਆ ਜੀ ਵਧੀਆ, ਸਭ ਅੱਗੇ ਪੈਂਦਾ ਜੀ ਕਿਲੋਮੀਟਰ ਤੇ।
ਕਿਹੜਾ ਉੱਥੋਂ ਪੈਦਲ ਆਏ ਹੋ? ਹਾਂਜੀ। ਇਹ ਤੁਹਾਨੂੰ
ਹਾਂਜੀ, ਪੈਦਲ ਹੀ ਹਰੇਕ ਸਾਲ ਜਾਂਦੇ ਆ ਜੀ, ਸਾਨੂੰ ਪੰਜ ਸਾਲ ਹੋ ਗਏ, ਛੇ ਸਾਲ ਜਾਂਦਿਆਂ ਨੂੰ।
ਅੱਛਾ ਜੀ, ਕਿੰਨੇ ਦਿਨ ਲੱਗਣਗੇ ਤੁਹਾਨੂੰ?
ਸਾਨੂੰ ਜੀ ਤਿੰਨ ਦਿਨ ਲੱਗਣਗੇ, ਚੌਥੇ ਦਿਨ ਮੱਥਾ ਟੇਕਾਂਗੇ ਜੀ।
ਤੇ ਵਾਪਸੀ ਕਿੱਦਾਂ ਕਰਦੇ ਹੋ?
ਵਾਪਸੀ ਅਸੀਂ ਜੀ ਤਿੰਨ ਬੰਦੇ ਰੇਹੜੀ ਨਾਲ ਆਉਂਦੇ ਆ, ਬਾਕੀ ਉਧਰੋਂ ਬੱਸ ਚੜੇ ਆਉਂਦੇ ਆ।
ਅੱਛਾ ਅੱਛਾ ਅੱਛਾ,
ਹਾਂਜੀ, ਤਿੰਨ ਬੰਦੇ ਪੱਕੇ ਰੇਹੜੀ ਨਾਲ ਰਹਿੰਦੇ ਆ, ਚਾਰ ਵੀ ਰਹਿ ਜਾਂਦੇ ਆ।
ਤੁਹਾਨੂੰ ਇਹੀ ਰਸਤਾ ਸ਼ਾਰਟ ਪੈਂਦਾ?
ਹੈ ਜੀ?
ਇਹੀ ਰਸਤਾ ਸ਼ਾਰਟ ਪੈਂਦਾ?
ਹਾਂਜੀ ਹਾਂਜੀ, ਸ਼ਾਰਟ ਇਹੀ ਪੈਂਦਾ ਜੀ ਸਾਨੂੰ।
ਇੱਕ ਵਾਰੀ ਮੈਂ ਵੀ ਗਿਆ ਸੀਗਾ ਕੌਲਾਂ ਦੇ ਟੋਭੇ ਤੋਂ ਜਾ ਕੇ ਮੈਂ ਥੱਕ ਗਿਆ ਸੀ ਬਹੁਤ ਜ਼ਿਆਦਾ, ਜਿਹੜੀ ਚੜ੍ਹਾਈ ਆ ਟੇਢੀ ਜਿਹੀ ਉੱਪਰ ਚੜ੍ਹਦੀ ਆ, ਉਹੀ ਜਾਂਦੇ ਹੋ ਤੁਸੀਂ ਵੀ?
ਅੱਛਾ ਜੀ, ਅੱਛਾ। ਹਾਂਜੀ, ਉਹੀ ਜਾਂਦੇ ਆ ਜੀ।
ਉਹਦਾ ਬਹੁਤ ਔਖੀ ਚੜ੍ਹਾਈ ਆ।
ਕੋਈ ਗੱਲ ਨਹੀਂ ਜੀ, ਮਾਤਾ ਆਪੇ ਲੈ ਜਾਂਦੀ ਆ ਜੀ ਖਿੱਚ ਕੇ ਸਾਨੂੰ।
ਫਿਰ ਲਾ ਦਿਓ ਜੈਕਾਰਾ ਮਾਤਾ ਰਾਣੀ ਦਾ।
ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਹੀ ਟੁੱਟੀ ਲੱਤ 'ਚ ਵੀ ਜਾ ਆਇਆ ਸੀ ਮੈਂ, ਲੱਤ ਟੁੱਟ ਗਈ ਸੀ ਸਾਲ ਪਹਿਲਾਂ ਤਾਂ ਜਦ ਵੀ ਜਾ ਆਇਆ ਸੀ, ਤੁਰ ਕੇ ਗਿਆ ਸੀ ਪੈਦਲ ਜੀ।
ਹਾਂਜੀ, ਤਾਂ ਵੀ ਜਾਇਆ ਸੀ। ਵਾਹ ਜਾ ਵਾਹ ਜੀ ਵਾਹ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ ਜੀ, ਧੰਨਵਾਦ ਜੀ।
ਤੁਹਾਨੂੰ ਇਹੀ ਰਸਤਾ ਸ਼ਾਰਟ ਪੈਂਦਾ ਹੈ।
ਹਾਂਜੀ, ਜੈ ਮਾਤਾ ਦੀ।
ਬਹੁਤ ਸ਼ੁਕਰੀਆ, ਜੈ ਮਾਤਾ ਦੀ। ਨਿਊਜ਼ ਤੇ ਦੇਖ ਸਕਦੇ ਹੋ। ਚਲੋ ਮਹਾਰਾਜ, ਭਾਂਡੇ ਆਏ ਤੇ ਲਓ ਜੀ, ਵੀਰ ਕਹਿੰਦਾ ਜੀ ਸਾਡੇ ਭਾਂਡੇ। ਜੈ ਮਾਤਾ ਦੀ, ਜੈ ਮਾਤਾ ਦੀ। ਉਹ ਠੀਕ ਹੋ? ਕਿੱਥੋਂ ਆਏ ਹੋ?
ਰਾਣਾ ਸਾਹਿਬ ਚੱਲੇ ਹੋ? ਅੱਛਾ, ਵਾਹ ਜੀ ਵਾਹ, ਪ੍ਰਸ਼ਾਦਾ ਛਕ ਲਿਆ? ਵਾਹ ਜੀ ਵਾਹ, ਦੇਖੋ, ਵਾਹ ਜੀ ਵਾਹ, ਦੇਖੋ, ਜੈ ਮਾਤਾ ਦੀ। ਸੋ ਭਗਤ ਜਨ ਦੂਰੋਂ ਨੇੜਿਓਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹ ਜੀ, ਸਾਡੇ ਐਕਸ਼ਨ ਸਾਹਿਬ, ਐਸਸੀ ਸਾਹਿਬ, ਮੈਂ ਹੀ ਗਲਤ ਬੋਲ ਰਿਹਾ ਜੀ, ਮੈਂ ਸ਼ਾਰਟ ਕਰ ਰਿਹਾ। ਸੋ ਬਹੁਤ ਸਹਿਯੋਗ ਮਿਲਿਆ ਜੀ, ਸ਼ੁਕਰੀਆ ਸਰ ਬਹੁਤ ਬਹੁਤ ਤੁਹਾਡਾ ਜੀ। ਚੱਲਦੇ ਫਿਰ ਘਰ ਨੂੰ ਜੇ ਕਹੋ ਤਾਂ। ਮੈਂ ਤਾਂ ਕਾਫੀ ਦੇਰ ਹੋ ਗਈ ਜੀ।
ਇੱਧਰ ਬੀਬੀਆਂ ਕਨੀ ਜੀ ਹੋ ਕੇ ਨਾ ਫਿਰ ਇੱਧਰ ਆ ਜਾਓ, ਇੱਧਰੋਂ ਐ ਐ ਨੂੰ ਜਾਣਾ ਆਪਾਂ।
ਲਓ ਜੀ, ਇਹ ਭਰਾ ਬਾਰ-ਬਾਰ ਕਹਿ ਰਿਹਾ ਕਿ ਸਾਡੀ ਵੀਡੀਓ ਵੀ ਬਣਾਈ ਜਾਓ, ਅਸੀਂ ਭਾਂਡੇ ਧੋਣੇ ਆ ਇੱਥੇ, ਰੋਟੀਆਂ ਬਣਾਉਣੇ ਆ। ਸੋ ਦੇਖੋ ਤੁਸੀਂ, ਇੱਕ ਕੜਾਹਾ ਹੋਰ ਜਿਹੜਾ ਅੱਗੇ ਪਕੌੜਿਆਂ ਦਾ, ਆਲੂ ਪਕੌੜਿਆਂ ਦਾ ਰੱਖਿਆ ਹੋਇਆ, ਤੇ ਆਹ ਜਿਹੜਾ ਹੈਗਾ ਆਲੂ ਪਕੌੜਿਆਂ ਦਾ ਇੱਕ ਕੜਾਹਾ ਬਣ ਚੁੱਕਿਆ। ਯਾਨੀ ਕੋਈ ਗਿਣਤੀ ਨਹੀਂ ਹੈਗੀ ਵੀ ਕਿੰਨੇ ਕੁ ਭਗਤ ਜਨ ਜਿਹੜੇ ਨੇ ਉਹ ਇੱਥੇ ਮਾਤਾ ਰਾਣੀ ਦੇ ਦਰਬਾਰ ਤੇ ਇੱਥੇ ਆਉਂਦੇ ਨੇ। ਆਹ ਰੁਮਾਲੀ ਰੋਟੀਆਂ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ।
ਰੋਟੀਆਂ ਪਕਾ ਰਹੀਆਂ ਕਿੰਨਾ ਪ੍ਰੇਮ ਨਾਲ।
ਸੋ ਬੜੇ ਹੀ ਸ਼ਰਧਾ ਪਿਆਰ ਦੇ ਨਾਲ ਜਿਹੜੀਆਂ ਰੋਟੀਆਂ ਤਿਆਰ ਕੀਤੀਆਂ। ਮਾਹੌਲ ਹੈ ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਪਾਣੀ ਦੀ ਸੁਵਿਧਾ, ਹਰ ਤਰ੍ਹਾਂ ਦੀ ਸੁਵਿਧਾ। ਜਿਹੜਾ ਕਿੰਨੀਆਂ ਕੁ ਜਲੇਬੀਆਂ ਬਣਾ ਦਿੰਦੇ ਫਿਰ ਦਿਨ ਚ? ਸੱਤ ਸੱਤਰ ਕੁਇੰਟਲ, ਸੱਠ ਸੱਤਰ ਕਿਲੋ, ਯਾਨੀ ਕੁਇੰਟਲ ਦੇ ਕਿੰਨੇ ਦੇ ਨਜ਼ਦੀਕ ਲੱਗ ਜਾਂਦੇ ਨੇ? ਡੇਢ ਕੁਇੰਟਲ ਬਣ ਜਾਂਦੇ ਨੇ। ਅੱਛਾ ਅੱਛਾ, ਸੱਠ ਸੱਤਰ ਕਿਲੋ ਖੰਡ ਦੀਆਂ। ਅੱਛਾ ਅੱਛਾ, ਡੇਢ ਕੁਇੰਟਲ ਦੇ ਕਰੀਬ ਜਿਹੜੀਆਂ ਜਲੇਬੀਆਂ ਨੇ ਇਹਨਾਂ ਵੱਲੋਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਤੁਸੀਂ ਛਕੋ, ਆ ਦੇਖੋ ਜਲੇਬੀਆਂ ਭਰਾ ਬਣਾ ਰਿਹਾ ਹੈਗਾ, ਤੇ ਬਹੁਤ ਹੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਜਿਹੜਾ ਇੱਥੇ ਸਾਰਾ ਜਿਹੜਾ ਕੰਮ ਕੀਤਾ ਜਾ ਰਿਹਾ ਹੈਗਾ ਸਾਰਿਆਂ ਵੱਲੋਂ। ਹਲਵਾਈ ਆਪਣੀ ਡਿਊਟੀ ਕਰ ਰਹੇ ਨੇ, ਭਾਂਡੇ ਧੋਣ ਵਾਲੀਆਂ ਬੀਬੀਆਂ ਭਾਂਡੇ। ਹਾਂਜੀ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਕਿੰਨੇ ਕੁ ਦਿਨ ਦੀ ਸੇਵਾ ਕਰਦੇ ਹੋ?
ਬੋਲ ਰਿਹਾ ਪੀਤ। ਕੀ ਬੋਲ ਆ ਸਕ ਦਸ ਦਿਨ ਸੇਵਾ ਕਰਦੇ ਆ ਜੀ।
ਲਗਾਤਾਰ ਦਸ ਦਿਨ?
ਹਾਂ, ਲਗਾਤਾਰ ਦਸ ਦਿਨ।
ਕਿੰਨੇ ਵਜੇ ਆਉਂਦੇ ਹੋ ਸਵੇਰੇ ਤੇ ਕਿੰਨੇ ਵਜੇ ਜਾਂਦੇ ਹੋ?
ਤੜਕੇ ਆਉਂਦੇ ਸਾਢੇ ਸੱਤ ਵਜੇ ਤੇ ਦਸ ਵਜੇ।
ਲਗਾਤਾਰ?
ਲਗਾਤਾਰ।
ਵਾਹ ਜੀ ਵਾਹ, ਬਹੁਤ ਵੱਡੀ ਸੇਵਾ ਤੁਹਾਡੀ ਤਾਂ।
ਹਾਂਜੀ, ਦਸ ਵਜੇ ਜਾਵਾਂਗੇ ਪੱਕਾ।
ਬੰਦਾ ਥੱਕਦੇ ਨਹੀਂ ਤੁਸੀਂ ਕਿ ਮਾਤਾ ਮਾਤਾ ਰਾਣੀ ਥੱਕਣ ਹੀ ਨਹੀਂ ਦਿੰਦੀ?
ਨਹੀਂ।
ਸੋ ਬਹੁਤ ਵੱਡਾ ਜਿਹੜਾ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਇਹਨਾਂ ਦਾ ਕਹਿਣਾ ਕਿ ਅਸੀਂ ਬਿਲਕੁਲ ਨਹੀਂ ਥੱਕਦੇ ਹੈਗੇ।
ਅੱਛਾ,
ਤੇ ਵੱਡੀ ਸੇਵਾ ਤੁਹਾਡੇ ਹਿੱਸੇ ਆਈ ਹੋਈ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ।
ਉਹ ਪੜ੍ਹਦੇ ਹੋ ਤੁਸੀਂ?
ਨਹੀਂ ਜੀ, ਜੌਬ ਕਰਦੀ ਹਾਂ।
ਅੱਛਾ, ਜੌਬ ਕਰਦੇ ਹੋ, ਫਿਰ ਜੌਬ ਤੋਂ ਛੁੱਟੀ ਦੋਨੇ ਦਿਨ?
ਹਾਂਜੀ।
ਸੋ ਬਹੁਤ ਵੱਡੀ ਸੇਵਾ ਤੁਹਾਡੀ, ਭਾਂਡਿਆਂ ਦੀ ਸੇਵਾ, ਬਹੁਤ ਵੱਡੀ ਸੇਵਾ। ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਬਸ।
ਨੌਜਵਾਨਾਂ ਨੂੰ ਕੀ ਵੀ ਸੇਵਾ ਕਰੋ ਮਾਤਾ ਰਾਣੀ ਦੇ ਦਰਬਾਰ ਦੀ, ਮਾਤਾ ਰਾਣੀ ਦਾ ਲੰਗਰ ਚੱਲਦਾ, ਸੇਵਾ ਕਰੋ।
ਹਾਂਜੀ।
ਸੋ ਬਹੁਤ ਮੋਬਾਈਲ ਤੋਂ ਬਚੋ।
ਹਾਂਜੀ। ਹਾਂਜੀ।
ਬਹੁਤ ਸ਼ੁਕਰੀਆ ਤੁਹਾਡਾ। ਸੋ ਇਹ ਜਿਹੜਾ ਹੈਗਾ ਅੱਜ Ahmedgarh News, Ahmedgarh News ਤੇ ਚੱਲ ਰਿਹਾ ਹੁਣ ਲਾਈਵ। ਸੋ ਬਹੁਤ ਹੀ ਜਿਹੜਾ ਇੱਕ ਨੇਕ ਉਪਰਾਲਾ ਜਿਹੜਾ ਇੱਥੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪ੍ਰਬੰਧਕਾਂ ਵੱਲੋਂ ਕੀਤਾ ਜਾ ਰਿਹਾ ਹੈ। ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਕਿਉਂਕਿ ਵੀਡੀਓ ਜਿਹੜੀ ਕਾਫੀ ਲੰਬੀ ਹੋ ਚੁੱਕੀ ਆ, ਲਗਭਗ ਚੌਂਤੀ ਮਿੰਟ ਦੀ ਵੀਡੀਓ ਹੁਣ ਹੋ ਚੁੱਕੀ ਆ। ਤੋਂ ਆਪਾਂ ਤੁਹਾਨੂੰ ਇਹ ਫੇਰ ਬਾਅਦ ਦੇ ਵਿੱਚ ਫੇਰ ਲੈ ਕੇ ਆਵਾਂਗੇ, ਦਰਸ਼ਨ ਕਰਾਵਾਂਗੇ। ਤੁਸੀਂ ਦੇਖੋ ਤੁਹਾਡੇ ਸਾਹਮਣੇ ਟੈਂਪੂ ਖੜਾ, ਉਸ ਟੈਂਪੂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈਗਾ ਲੋਕ ਦੂਰੋਂ ਦੂਰੋਂ ਜਿਹੜਾ ਹੈਗਾ ਆਪਣੇ ਪੂਰੇ ਵੇਗ ਦੇ ਉੱਤੇ ਜਿਹੜੀ ਵਗ ਰਹੀ ਆ। ਸੋ ਸਾਰੇ ਭਗਤ ਜਨਾਂ ਨੂੰ ਇੱਕ ਬੇਨਤੀ ਵੀ ਆ। ਸੋ ਇਹ ਭਗਤ ਜਨ ਦੇਖੋ ਕਿੱਥੋਂ ਆਏ ਨੇ। ਹਾਂਜੀ, ਕੀ ਜੈ ਮਾਤਾ ਦੀ ਜੀ। ਕੀ ਨਾਂ ਜੀ ਤੁਹਾਡਾ?
ਰੀਨਾ ਰਾਣੀ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਆਏ ਹਾਂ ਜੀ।
ਖਾਸ ਮਲੇਰਕੋਟਲੇ ਤੋਂ?
ਹਾਂਜੀ।
ਹਰ ਸਾਲ ਜਾਂਦੇ ਹੋ?
ਹਾਂਜੀ, ਹਰ ਸਾਲ ਜਾਂਦੇ ਹਾਂ ਮਾਤਾ ਰਾਣੀ ਦੇ ਨਰਾਤੇ ਤੇ।
ਵਾਹ ਜੀ ਵਾਹ। ਮਾਤਾ ਰਾਣੀ ਦੇ ਦਰਬਾਰ ਤੇ ਟੈਂਪੂ 'ਚ ਜਾਂਦੇ ਹੋ। ਕਿੰਨੇ ਕੁ ਭਗਤ ਜਨਾਂ ਜਾ ਰਹੇ ਨੇ?
ਹਾਂਜੀ ਹਾਂਜੀ। ਇਸ ਵਾਰ ਜੀ ਬਹੁਤ ਘੱਟ ਨੇ ਭਗਤ, ਮਤਲਬ ਕਿ ਪਿੱਛੇ ਆ ਰਹੇ ਨੇਗੇ।
ਅੱਛਾ, ਇਸ ਮਤਲਬ ਹੋਰ ਆ ਰਹੇ ਨੇ ਲੋਕ।
ਹਾਂਜੀ, ਹੋਰ ਆ ਰਹੇ ਨੇ ਜੀ।
ਆਜੋ ਆਪਾਂ ਉੱਥੇ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਗੱਲ ਕਰਦੇ ਹਾਂ। ਇਹ ਪਰਿਵਾਰ ਆ ਤੁਹਾਡਾ ਸਾਰਾ?
ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ।
ਦੱਸੋ ਫਿਰ ਤੁਸੀਂ ਮਾਤਾ ਜੀ, ਮਲੇਰਕੋਟਲੇ ਤੋਂ ਆਏ ਹੋ? ਨਹੀਂ, ਚਲੋ, ਕਿੰਨੇ ਕਿੰਨੇ ਕੁ ਦਿਨ ਲੱਗ ਜਾਣਗੇ ਤੁਹਾਨੂੰ ਵਾਪਸੀ, ਕਿੰਨੇ ਦਿਨਾਂ 'ਚ ਮੁੜ ਆਉਂਗੇ?
ਹਾਂਜੀ, ਸਾਰੇ ਮਲੇਰਕੋਟਲੇ ਤੋਂ ਆਏ ਨੇ। ਦੋ ਤਿੰਨ ਦਿਨ ਜੀ, ਬਾਕੀ ਮਾਤਾ ਰਾਣੀ ਦੀ ਸ਼ਰਧਾ, ਜਿੰਨੇ ਜਿੰਨਾ ਟਾਈਮ ਸਾਨੂੰ ਆਪਣੀ ਬੁੱਕਲ 'ਚ ਰੱਖੇਗੀ ਮਾਤਾ ਰਾਣੀ, ਅਸੀਂ ਉਹਨਾਂ ਚਿਰ ਰਹਿਣ ਲਈ ਤਿਆਰ।
ਹਾਂ, ਸੋ ਕੀ ਕਹਿਣਾ ਚਾਹੋਗੇ ਤੁਸੀਂ, ਇੱਥੇ ਲੰਗਰ ਛਕਣ ਲਈ ਰੁਕੇ ਹੋ?
ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡਾ। Ahmedgarh News ਜੀ।
ਅਹਿਮਦਗੜ੍ਹ।